अब बता, अभी भी जा रहा है, अभी और जाएगा एक पॉइंट, एक पॉइंट और जाएगा, एक पॉइंट और जाएगा, तो 500 600 ग्राम की बोरी होगी। सुन मेरी बात, इधर मुंह कर ले, छोड़ दे, हो गया। 600 ग्राम की बोरी आपने काटनी है, 50 किलो का ये होना है, तो आगे कितना बच गया? 500 ग्राम आपने जिम्मेदार का 1000-1200 की आपने उसके गेहूं एक्स्ट्रा ले लिया।
एक बोरी।
ਆੜਤੀਆ ਕਿੱਥੇ? ਆੜਤੀਆ ਕਿੱਥੇ ਹੈ?
ਹਾਂਜੀ।
ਹਾਂਜੀ, ਬੁਲਾਓ ਇੱਧਰ। ਭਾਈ ਸਾਹਿਬ, ਆਹ ਦੇਖੋ ਤੁਹਾਡੇ ਠੇਕੇਦਾਰ ਦੇ ਕੰਮ, ਤੁਸੀਂ ਇਹਨਾਂ ਨੂੰ ਚੈੱਕ ਕਿਉਂ ਨਹੀਂ ਕਰਦੇ? ਦੇਖੋ।
ਇੱਦਾਂ ਮੈਡਮ ਹੋ ਨਹੀਂ ਸਕਦਾ, ਉੱਦਾਂ ਕੰਡੇ ਕੰਡੇ 'ਚ ਵੀ ਕਈ ਵਾਰੀ ਫਰਕ ਹੋ ਜਾਂਦਾ ਨਾ, ਕਈ ਵਾਰੀ ਬੋਰੀ 'ਚ ਵੀ ਵੱਧ ਘੱਟ weight ਹੁੰਦਾ ਨਾ, ਇੱਦਾਂ ਵੀ ਹੋ ਜਾਂਦਾ।
ਦੇਖੋ, ਤੁਹਾਨੂੰ ਫਰਕ ਨਹੀਂ ਪੈਂਦਾ, ਤੁਸੀਂ ਲੈਂਦੇ ਲਾਈਟਲੀ।
ਗਾਂਹ ਤੋਂ ਦੇਖੋ ਨਾ, ਧਿਆਨ ਨਾਲ।
ਸੁਣੋ ਮੇਰੀ ਗੱਲ, ਤੁਸੀਂ ਲੈਂਦੇ ਹੋ ਲਾਈਟਲੀ।
ਚੈੱਕ ਕਰਾ ਕੇ ਲਾਈਟਲੀ ਨਹੀਂ ਦਿੰਦੇ।
ਠੀਕ ਹੈ ਨਾ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਜੇ ਕੁਛ ਕਿਤੋਂ ਘਟ ਗਿਆ, ਕਿਤੋਂ ਵੱਧ ਗਿਆ, ਤੁਸੀਂ ਕਰਕੇ ਬੈਲੈਂਸ। ਇੱਕ ਜ਼ਿਮੀਂਦਾਰ ਦਾ ਕੀ ਗਿਆ, ਤੁਸੀਂ ਦੇਖੋ ਇੱਥੇ 500 ਗ੍ਰਾਮ ਕਣਕ ਦੇ ਨਾਲ ਇੱਕ ਜ਼ਿਮੀਂਦਾਰ ਦਾ ਕੀ ਜਾ ਰਿਹਾ? 1000-1200 ਰੁਪਏ ਚਲੇ ਗਿਆ। ਕੀ ਕਮਾਉਣਾ ਉਹਨੇ?
ਕੋਈ ਨਹੀਂ ਜੀ, ਗਾਂਹ ਤੋਂ।
ਔਰ ਇਹ ਜਿਹੜੀ ਕਿੱਡੀ ਕੁ ਢੇਰੀ ਹੋਊਗੀ, ਕਿੱਡਾ ਕੁ ਜ਼ਿਮੀਂਦਾਰ ਹੈ ਜਿਹੜਾ ਉਹ ਇੰਨੀ ਮਾਰ ਸਹਿ ਜਾਊਗਾ?
ਉੱਦਾਂ ਅਸੀਂ ਜ਼ਿਮੀਂਦਾਰ ਨੂੰ ਚੈੱਕ ਕਰਾ ਕੇ ਮੈਡਮ ਸਾਰਾ ਕੁਝ ਕੰਡਾ।
ਜ਼ਿਮੀਂਦਾਰ ਵਿਚਾਰਿਆਂ ਨੂੰ ਇਹ ਪਤਾ ਲੱਗਣ ਦਿੰਦੇ ਆ?
ਨਹੀਂ, ਇਦਾਂ ਨਹੀਂ ਕਰਦੇ ਮੈਡਮ, ਇਦਾਂ ਨਹੀਂ ਕਰਦੇ।
ਨਹੀਂ ਨਹੀਂ ਬੀਬੀ, ਸਾਡੇ ਨਾ ਜਦੋਂ ਅਸੀਂ ਢੇਰੀ ਬਦਲ ਤੋਲਦੇ ਆ, ਇੱਕ ਢੇਰੀ ਤੋਲ ਕੇ ਦੂਜੀ ਤੇ ਕੰਡਾ ਲਿਆਂਦੇ ਇਹ। ਅਸੀਂ ਭਾਵੇਂ ਛੋਟੇ ਜ਼ਿਮੀਂਦਾਰ ਹੀ ਆ, ਪਰ ਸਾਨੂੰ ਇਹ ਕੰਡਾ ਦਿਖਾਲਦੇ ਆ ਪਹਿਲਾਂ ਪਿੱਛੋਂ।
ਉਹ ਤੁਹਾਨੂੰ ਕੁਛ ਨਹੀਂ ਸਮਝ ਆਉਂਦੀ, ਤੁਹਾਡੀਆਂ ਅੱਖਾਂ 'ਚ ਘੱਟਾ ਪੈਂਦਾ, ਤੁਸੀਂ ਸਮਝ ਲਿਆ ਕਰੋ ਗੱਲ ਨੂੰ।
ਜੇ ਤੁਹਾਨੂੰ ਦਿਖਾਉਂਦੇ ਹੁੰਦੇ ਤਾਂ 500 ਗ੍ਰਾਮ ਵੱਧ।
ਠੀਕ ਹੈ, ਇਹ ਇਗਨੋਰ ਕਰਨ ਵਾਲਾ ਮਸਲਾ ਨਹੀਂ। ਡੀਐਮ ਸਾਹਿਬ, ਚੈੱਕ ਕਰੋ ਕੰਡੇ ਨੂੰ। ਹੈਲੋ ਹੈਲੋ, ਹਾਂਜੀ।
ਕਰੀਏ ਜੀ।
ਮੈਮ, ਅੱਜ ਮੰਡੀਆਂ
ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀ ਬਿਹਤਰੀ ਵਾਸਤੇ ਮੌਸਮ ਨੂੰ ਵੀ ਦੇਖਦਿਆਂ ਹੋਇਆਂ ਔਰ ਸਾਰੇ ਮੰਡੀਆਂ ਦੇ ਵਿੱਚ ਪ੍ਰਬੰਧ ਮੁਕੰਮਲ ਕਰਨ ਤੋਂ ਬਾਅਦ ਜਿਹੜੀ ਮੰਡੀਆਂ ਦੇ ਵਿੱਚ ਖਰੀਦ ਕਣਕ ਦੀ ਉਹ ਕੱਲ੍ਹ ਤੋਂ ਸਟਾਰਟ ਹੋ ਚੁੱਕੀ ਹੈ। ਔਰ ਮੈਂ ਅੱਜ ਸਿਰਫ ਮੌਕਾ ਦੇਖਣ ਆਈ ਸੀ ਕਿ ਕਿਵੇਂ ਚੱਲ ਰਿਹਾ ਕੰਮ, ਕਿੰਨਾ ਕਣਕ ਦਾ ਕੋਈ ਦਿੱਕਤ ਤਾਂ ਨਹੀਂ ਹੈ, ਜ਼ਿਮੀਂਦਾਰਾਂ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਹੈ, ਉਹ ਦੇਖਣ ਵਾਸਤੇ ਅੱਜ ਮੈਂ ਮੰਡੀ ਦੇ ਵਿੱਚ ਆਈ ਸੀ।
ਮੰਡੀਆਂ ਦੇ ਵਿੱਚ ਤੁਸੀਂ ਹੁਣ ਚੈਕਿੰਗ ਕੀਤੀ ਆ, ਕੁਝ ਖਾਮੀਆਂ ਵੀ ਨਜ਼ਰ ਆਈਆਂ ਜੀ?
ਨਹੀਂ, ਠੀਕ ਰਿਹਾ ਸਾਰਾ ਕੁਝ। ਮੈਂ ਕੁਝ ਚੈੱਕ ਕੀਤਾ, ਕੁਝ ਹੁੰਦਾ ਕਿ ਮੌਕੇ ਤੇ ਕਿਸੇ ਦੀ ਕੋਈ ਸ਼ੱਕ ਸ਼ੁਬਾ ਹੋਵੇ, ਕਿਉਂਕਿ ਸਾਡਾ ਮਕਸਦ ਨਾ ਤਾਂ ਕਿਸੇ ਨੂੰ ਪਰੇਸ਼ਾਨ ਕਰਨਾ ਆ, ਨਾ ਕਿਸੇ ਦੀ ਨੀਅਤ ਤੇ ਸ਼ੱਕ ਕਰਨਾ ਆ। ਸਾਡਾ ਮਕਸਦ ਸਿਰਫ ਇਹ ਆ ਕਿ ਜ਼ਿਮੀਂਦਾਰ ਜਿਹੜਾ ਨਾ ਉਹ ਖੁਸ਼ਹਾਲ ਰਹੇ, ਉਹਦੇ ਮਨ 'ਚ ਕੋਈ ਐਸੀ ਗੱਲ ਨਾ ਆਵੇ ਵੀ ਪਤਾ ਨਹੀਂ ਸਾਡੇ ਨਾਲ ਮੰਡੀ ਦੇ ਵਿੱਚ ਸਾਡਾ ਠੀਕ ਚੱਲਦਾ ਕਿ ਨਹੀਂ ਚੱਲਦਾ। ਜਦੋਂ ਇਹੋ ਜਿਹੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਤੇ ਸਾਰੇ ਬੜੀ ਬੇਫਿਕਰੀ ਦੇ ਨਾਲ ਫਿਰ ਆਪਣੀ ਜਿਣਸ ਜਿਹੜੀ ਉਹ ਵੇਚ ਕੇ ਜਾਂਦੇ ਆ।
ਮੈਮ, ਕਈ
ਤੋਲ ਨੂੰ ਲੈ ਕੇ ਵੱਧ ਘੱਟ ਦਾ ਵੀ ਕੋਈ ਹੈਗਾ ਜੀ ਕੰਡਿਆਂ ਦੇ ਵਿੱਚ?
ਨਹੀਂ ਨਹੀਂ, ਜਿਹੜਾ ਵਾਧਾ ਕਿਤੇ ਨਹੀਂ ਹੈ। ਮੈਂ ਦੋ ਤਿੰਨ ਕੰਡੇ ਚੈੱਕ ਕੀਤੇ, ਵਾਧਾ ਕਿਤੇ ਨਹੀਂ, ਸਗੋਂ ਇੱਕ ਕੰਡੇ ਦੇ ਵਿੱਚ ਘੱਟ ਆਇਆ ਔਰ ਵਾਧਾ ਕਿਤੇ ਨਹੀਂ ਹੈ, ਠੀਕ ਠਾਕ ਹੈ ਸਭ।
ਮੈਮ, ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ ਕਈ ਮੰਡੀਆਂ ਦੇ ਵਿੱਚ ਬਾਰਦਾਨੇ ਦੀ ਬਹੁਤ ਵੱਡੀ ਪ੍ਰੋਬਲਮ ਹੈਗੀ ਆ, ਕਿਸ ਤਰ੍ਹਾਂ ਦੇਖਦੇ ਹੋ?
ਅਜੇ ਤਾਂ ਖਰੀਦ ਅੱਜ ਸਟਾਰਟ ਹੋਈ ਆ। ਕਈ ਵਾਰੀ ਆੜ੍ਹਤੀਏ ਜਿਹੜੇ ਨੇ ਉਹ ਆਪਣਾ ਬਾਰਦਾਨਾ ਲੈਣ ਦੇਣ ਦੇ ਵਿੱਚ ਵੀ ਕੋਈ ਕਈ ਵਾਰੀ ਦੇਰ ਸਵੇਰ ਕਰ ਦਿੰਦੇ। ਕਈਆਂ ਮੰਡੀਆਂ ਦੇ ਵਿੱਚ ਕਣਕ ਹਜੇ ਉਸ ਤਰੀਕੇ ਨਾਲ, ਕਣਕ ਤਾਂ ਜੇ ਬਿਲਕੁਲ ਥੋੜ੍ਹੀ ਆ ਰਹੀ ਹੈ, ਬਾਰਦਾਨੇ ਦੀ ਸ਼ਾਰਟੇਜ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਬਾਰਦਾਨੇ ਦੀ ਕਿਤੇ ਵੀ ਕੋਈ ਸ਼ਾਰਟੇਜ ਨਹੀਂ ਹੈ।
ਕਿੰਨੀ ਖਰੀਦ ਹੋ ਗਈ ਜੀ ਅੱਜ ਤੱਕ?
ਅਜੇ ਤਾਂ ਕੱਲ੍ਹ ਹੀ ਸਟਾਰਟ ਹੋਈ ਹੈ ਔਰ ਮੈਂ ਫਿਗਰਸ ਨਹੀਂ ਲੈ ਸਕੀ ਮੈਂ ਕੱਲ੍ਹ ਦੀ ਕਿੰਨੀ ਆਈ ਹੈਗੀ ਆ।
ਟੋਟਲ ਕਿੰਨੀ ਹੋਈ?
ਅਜੇ ਕੱਲ੍ਹ ਹੀ ਖਰੀਦ ਸਟਾਰਟ ਹੋਈ ਹੈ।
ਕਿਹੜੀ ਕਿਹੜੀ ਏਜੰਸੀ ਜੀ ਚੱਕ ਰਹੀ ਹੈ ਇੱਥੋਂ ਆਪਣੇ ਜਿਹੜੀ ਕਣਕ?
ਹਾਂਜੀ,
ਕਿਹੜੀ ਕਿਹੜੀ ਏਜੰਸੀ ਜਾਂ ਕਿੰਨੀਆਂ ਏਜੰਸੀਆਂ ਚੱਕ ਰਹੀਆਂ?
ਏਜੰਸੀਆਂ ਤਕਰੀਬਨ ਸਾਰੀਆਂ ਹੀ ਚੱਕਦੀਆਂ ਨੇ। FCI ਵੀ ਚੱਕ ਰਹੀ ਆ, ਮਾਰਕਫੈਡ ਵੀ ਚੱਕ ਰਹੀ ਆ, ਪਨਗ੍ਰੇਨ ਵੀ ਚੱਕ ਰਹੀ ਆ ਔਰ ਮੇਰੇ ਖਿਆਲ ਵੇਅਰ ਹਾਊਸ ਵਾਲੇ ਵੀ ਚੱਕ ਰਹੇ ਨੇ, ਪਨਸਪ ਵਾਲੇ ਵੀ ਚੱਕ ਰਹੇ ਨੇ, ਸਾਰੀਆਂ ਏਜੰਸੀਆਂ ਚੱਕ ਰਹੀਆਂ।
ਕਿਸਾਨਾਂ ਜਾਂ ਆੜ੍ਹਤੀਆਂ ਨੇ ਕੋਈ ਮੁਸ਼ਕਲਾਂ ਤੁਹਾਨੂੰ ਦੱਸੀਆਂ ਹੋਣ ਜਾਂ
ਅਜੇ ਤੱਕ ਮੇਰਾ ਖਿਆਲ ਤੇ ਸੈਟੀਸਫਾਈਡ ਨੇ, ਕਿਸੇ ਦੀ ਕੋਈ ਪਰੇਸ਼ਾਨੀ ਨਹੀਂ ਹੈ।
ਨਹੀਂ, ਇੱਕ ਮੈਂ ਮੇਰੀ ਇੱਕ ਹੈਗੀ ਹੈ ਪ੍ਰੋਬਲਮ।
ਬਾਅਦ ਚ ਕਰਦੇ ਹਾਂ, ਮੈਨੂੰ ਗੱਲ ਕਰ ਲੈਣ ਦਿਓ, ਮੈਂ ਤੁਹਾਡੀ ਪ੍ਰੋਬਲਮ ਸੁਣ ਕੇ ਜਾਊਂਗੀ ਜੇ ਕੋਈ ਹੈ ਤਾਂ।
ਮੈਂ ਨਹੀਂ, ਹਾਂ, ਮੈਂ ਕਿਹਾ ਮੈਂ ਠੀਕ ਹੈ, ਸੌਰੀ। ਹਾਂ, ਜ਼ਰੂਰ ਜ਼ਰੂਰ ਸੁਣ ਕੇ ਜਾ।
ਠੀਕ ਹੈ, ਹਾਂਜੀ।
ਤੇ ਕਿਸਾਨਾਂ ਨੂੰ ਕੀ ਅਪੀਲ ਹੈ?
ਕਿਸਾਨਾਂ ਨੂੰ ਮੇਰੀ ਅਪੀਲ ਹੈ ਕਿ ਬਈ ਤੁਸੀਂ ਤੁਹਾਡੀ ਇਹ ਮਿਹਨਤ ਦੀ ਕਮਾਈ, ਤੁਹਾਡੀ 6 ਮਹੀਨੇ ਦੀ ਬਹੁਤ ਮਿਹਨਤ ਆ ਔਰ 8 ਕੁ ਦਿਨ ਦਾ ਸਾਰਾ ਸੀਜ਼ਨ ਕਣਕ ਦਾ ਹੁੰਦਾ ਆ। 8 ਕੁ ਦਿਨ ਦੇ ਵਿੱਚ ਕਣਕ ਜਿਹੜੀ ਉਹ ਸਾਰੀ ਭਰਪੂਰ ਮੰਡੀਆਂ ਦੇ ਵਿੱਚ ਆ ਜਾਣੀ, ਨਿਕਲ ਜਾਣੀ ਆ। ਤੁਸੀਂ ਆਪਣੀ ਇਹ ਖੂਨ ਪਸੀਨੇ ਨਾਲ ਕੀਤੀ ਹੋਈ ਕਮਾਈ ਨੂੰ ਸੁੱਟ ਕੇ ਨਾ ਜਾਇਓ। ਔਰ ਜਦੋਂ ਇੱਥੇ ਆਉਂਦੇ ਆ ਤਾਂ ਆੜ੍ਹਤੀਏ ਵੀ ਕਹਿ ਦਿੰਦੇ ਕਿ ਜ਼ਿਮੀਂਦਾਰ ਸੁੱਟ ਕੇ ਚਲੇ ਗਏ ਆ, ਤੁਲਾਉਣ ਵਾਸਤੇ ਆਉਣਗੇ। ਤੁਸੀਂ ਇੱਕ ਮਿੰਟ ਦਾ ਵਸਾਹ ਨਾ ਕਰੋ, ਇਹ ਆਪਣੇ ਬੱਚਿਆਂ ਵਾਂਗ ਪਾਲੀ ਹੋਈ ਫਸਲ ਆ ਤੇ ਇਹਦੇ ਤੇ ਪੂਰਾ ਪਹਿਰਾ ਦਿਓ, ਕਿਉਂਕਿ ਤੁਸੀਂ 6 ਮਹੀਨੇ ਪਹਿਰਾ ਦਿੰਦੇ ਹੋ ਔਰ ਜਦੋਂ ਇਹਨੂੰ ਤੋਲ ਲੱਗਣਾ ਹੁੰਦਾ ਜਾਂ ਜਦੋਂ ਤੁਹਾਡੇ ਜੇਬ ਦੇ ਵਿੱਚ ਇਹਦੇ ਪੈਸੇ ਆਉਣੇ ਹੁੰਦੇ, ਉਦੋਂ ਤੁਸੀਂ ਲਾਪਰਵਾਹੀ ਕਰ ਜਾਂਦੇ ਹੋ। ਸਾਰੇ ਜਣੇ ਮੌਕੇ ਤੇ ਰਹਿ ਕੇ ਆਪਣੀ ਜੈਂਟਸ ਨੂੰ ਆਪ ਪੱਖੇ ਲਵਾਓ, ਆਪ ਤੁਸੀਂ ਉਹਦਾ ਤੋਲ ਕਰਵਾਓ ਤਾਂ ਕਿ ਤੁਹਾਡੇ ਮਨ 'ਚ ਵੀ ਕੋਈ ਸ਼ੱਕ ਸ਼ੁਬਾ ਨਾ ਹੋਵੇ ਔਰ ਸਾਨੂੰ ਵੀ ਇੱਦਾਂ ਦੀ ਕੋਈ ਚਿੰਤਾ ਨਾ ਹੋਵੇ। ਜੇ ਕੋਈ ਹੈ, ਤੁਹਾਨੂੰ ਕੋਈ ਲੱਗੇ ਕਿਤੇ ਵੀ ਕੋਈ ਨਿੱਕਾ ਮੋਟਾ ਵੀ ਊਚ ਨੀਚ ਲੱਗੇ ਤਾਂ ਫੌਰਨ ਤੁਸੀਂ ਜਿਹੜਾ ਨਾ ਸਾਡੇ ਨਾਲ ਸੰਪਰਕ ਕਰੋ।
ਮੈਮ, ਗਰਮੀ ਦਾ ਮੌਸਮ ਹੈਗਾ ਵਾ, ਪਾਣੀ ਦੇ ਪ੍ਰਬੰਧ ਵਗੈਰਾ ਚੈੱਕ ਕੀਤੇ ਗਏ?
ਬਿਲਕੁਲ ਪੂਰੇ ਪ੍ਰਬੰਧ ਨੇ ਇੱਥੇ। ਮਾਰਕੀਟ ਕਮੇਟੀ ਦਾ ਆਪਣਾ ਬਿਲਡਿੰਗ ਵੀ ਨਵੀਂ ਬਣੀ ਹੋਈ, ਦਫ਼ਤਰ ਵੀ, ਸਾਰੇ ਪ੍ਰਬੰਧ। ਇਹਨਾਂ ਨੂੰ ਇੱਕ ਮਹੀਨਾ ਪਹਿਲਾਂ ਹਦਾਇਤਾਂ ਕਰ ਦਿੱਤੀਆਂ ਸੀ ਸਫਾਈ ਦੀਆਂ ਤੇ ਪਾਣੀ ਪੀਣ ਵਾਲੇ ਪਾਣੀ ਦੇ ਪੂਰੇ ਪ੍ਰਬੰਧ ਦੀਆਂ, ਬਾਥਰੂਮਾਂ ਵਗੈਰਾ ਦੀਆਂ। ਔਰ ਮੇਰਾ ਖਿਆਲ ਹੈ ਵੀ ਕਿਤੇ ਕੋਈ ਗਲਤੀ ਨਹੀਂ ਹੋਏਗੀ। ਇਹਦੀ ਗੁੰਜਾਇਸ਼ ਮੈਂ ਛੱਡਦੀ ਨਹੀਂ ਹੁੰਦੀ ਕਿ ਮੈਂ ਕਹਿ ਦਿੱਤਾ ਤਾਂ ਪਿੱਛੇ ਕੋਈ ਗਲਤੀ ਰਹਿ ਜਾਏ।
ਤੇ ਬਾਰ-ਬਾਰ ਚੈਕਿੰਗ ਵੀ ਕੀਤੀ ਜਾਏਗੀ?
ਬਿਲਕੁਲ, 8 ਦਿਨ ਦਾ ਸੀਜ਼ਨ ਹੈ, ਇੱਕ ਵਾਰੀ ਫਿਰ ਆਉਂਗੀ ਦੁਬਾਰਾ ਕਿਸੇ ਵੀ ਦਿਨ। 8 ਦਿਨ ਦੇ ਵਿੱਚ ਕਣਕ ਖਤਮ ਹੈ
ਮੈਮ, ਮੰਡੀਆਂ ਦੇ ਵਿੱਚ ਜਿਹੜੀ ਕਣਕ ਆ ਕਿਸਾਨ ਲੈ ਕੇ ਆਉਂਦਾ, ਉਹਦੀ ਤੁਲਾਈ ਹੋ ਜਾਂਦੀ ਹੈ, ਲੇਕਿਨ ਗਰਮੀ ਜ਼ਿਆਦਾ ਹੋਣ ਦਾ ਕਰਕੇ ਅਗਰ 2 ਦਿਨ ਜਿਹੜੀ ਆ ਕਣਕ ਆ ਇੱਥੇ ਰਹਿ ਜਾਂਦੀ ਆ ਤੇ ਫਿਰ ਉਹਦਾ ਤੋਲ ਵੀ ਘਟਦਾ ਤੇ ਉਹ ਘਾਟਾ ਕਿਹਨੂੰ ਪਏਗਾ ਜੀ?
ਜੀ। ਬਿਲਕੁਲ, ਕੋਈ ਇੱਥੇ ਕਣਕ ਦੇ ਸੀਜ਼ਨ ਦਾ, ਝੋਨੇ ਦੀ ਵੱਖਰੀ ਗੱਲ ਹੁੰਦੀ, ਕਣਕ ਦੇ ਵਿੱਚ ਤੋਲ ਲੱਗਣ ਵਾਲਾ ਮੇਰੇ ਖਿਆਲ ਬਚਦਾ ਹੀ ਨਹੀਂਗਾ। ਆਉਂਦੇ ਹੀ ਆਉਂਦੇ ਕਈ ਵਾਰੀ ਕਣਕ ਇੰਨੀ ਸਾਫ਼ ਹੁੰਦੀ ਹੈ ਕਿ ਪੱਖੇ ਦੀ ਵੀ ਜ਼ਰੂਰਤ ਨਹੀਂ ਪੈਂਦੀ। ਕਣਕ ਦੇ ਇੱਕ ਮਸ਼ੀਨਾਂ ਮਸ਼ੀਨਾਂ ਤੇ ਡਿਪੈਂਡ ਕਰਦਾ, ਕਿਸੇ ਨੂੰ ਪੱਖਾ ਲਾਉਣਾ ਪੈਂਦਾ, ਕਿਸੇ ਨੂੰ ਨਹੀਂ ਪੱਖਾ ਲਾਉਣਾ ਪੈਂਦਾ। ਕਣਕ ਦਾ ਤੋਲ ਦੇ ਕਣਕ ਦੇ ਸੀਜ਼ਨ ਦੇ ਵਿੱਚ ਅੱਜ ਤੱਕ ਕਦੀ ਕੋਈ ਦਿੱਕਤ ਨਾ ਆਈ ਹੀ ਆਈ। ਜੇ ਆਊਗੀ ਤਾਂ ਫਿਰ ਉਹਦੇ ਬਾਰੇ ਦੇਖ ਵੀ ਲਿਆ ਜਾਏਗਾ।
Thank you.
ਧੰਨਵਾਦ ਜੀ। सही कर इसको, ਅੱਗੇ ਚੱਲ। लो अब बता, अभी भी जा रहा है, अभी और जाएगा, एक पॉइंट, एक पॉइंट और जाएगा, एक पॉइंट और जाएगा तो 500-600 ग्राम की बोरी होगी। सुन मेरी बात, इधर मुंह कर ले, छोड़ दे, हो गया। 600 ग्राम की बोरी आपने काटनी है, 50 किलो का ये होना है, तो आगे कितना बच गया? 500 ग्राम आपने जिम्मेदार का 1000-1200 की आपने उसके गेहूं एक्स्ट्रा ले लिया।
ਆੜਤੀਆ ਕਿੱਥੇ? ਆੜਤੀਆ ਕਿੱਥੇ ਆ?
ਹਾਂਜੀ।
ਹਾਂਜੀ, ਬੁਲਾਓ ਇੱਧਰ। ਭਾਈ ਸਾਹਿਬ, ਆਹ ਦੇਖੋ ਤੁਹਾਡੇ ਠੇਕੇਦਾਰ ਦੇ ਕੰਮ, ਤੁਸੀਂ ਇਹਨਾਂ ਨੂੰ ਚੈੱਕ ਕਿਉਂ ਨਹੀਂ ਕਰਦੇ? ਦੇਖੋ।
ਇੱਦਾਂ ਮੈਡਮ ਹੋ ਨਹੀਂ ਸਕਦਾ, ਉੱਦਾਂ ਕੰਡੇ ਕੰਡੇ 'ਚ ਵੀ ਕਈ ਵਾਰੀ ਫਰਕ ਹੋ ਜਾਂਦਾ ਨਾ, ਕਈ ਵਾਰੀ ਬੋਰੀ 'ਚ ਵੀ ਵੱਧ ਘੱਟ weight ਹੁੰਦਾ ਨਾ, ਇੱਦਾਂ ਵੀ ਹੋ ਜਾਂਦਾ।
ਦੇਖੋ ਤੁਸੀਂ, ਤੁਹਾਨੂੰ ਫਰਕ ਨਹੀਂ ਪੈਂਦਾ, ਤੁਸੀਂ ਲੈਂਦੇ ਲਾਈਟਲੀ।
ਚਲੋ ਵੀਰ ਗਾਂਹ ਤੋਂ ਦੇਖੋ ਨਾ, ਧਿਆਨ ਨਾਲ ਲਿਓ, ਜ਼ਿਮੀਂਦਾਰ ਨੂੰ ਅਸੀਂ ਚੈੱਕ ਕਰਾ ਕੇ ਫਿਰ ਲਾਈਟ ਨਹੀਂ ਹੁੰਦੀ ਮੈਡਮ।
ਸੁਣੋ ਮੇਰੀ ਗੱਲ, ਤੁਸੀਂ ਲੈਂਦੇ ਹੋ ਲਾਈਟਲੀ, ਠੀਕ ਹੈ ਨਾ? ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਜੇ ਕੁਛ ਕਿਤੋਂ ਘਟ ਗਿਆ, ਕਿਤੋਂ ਵੱਧ ਗਿਆ, ਤੁਸੀਂ ਕਰਕੇ ਬੈਲੈਂਸ। ਇੱਕ ਜ਼ਿਮੀਂਦਾਰ ਦਾ ਕੀ ਗਿਆ? ਤੁਸੀਂ ਦੇਖੋ ਇੱਥੇ 500 ਗ੍ਰਾਮ ਕਣਕ ਦੇ ਨਾਲ ਇੱਕ ਜ਼ਿਮੀਂਦਾਰ ਦਾ ਕੀ ਜਾ ਰਿਹਾ? 1000-1200 ਰੁਪਏ ਚਲੇ ਗਿਆ।
ਹਾਂਜੀ ਹਾਂਜੀ,
ਕੀ ਕਮਾਉਣਾ ਉਹਨੇ?
ਕੋਈ ਨਹੀਂ ਜੀ, ਗਾਂਹ ਤੋਂ ਧਿਆਨ ਰੱਖਾਂਗੇ।
ਔਰ ਇਹ ਜਿਹੜੀ ਕਿੱਡੀ ਕੁ ਢੇਰੀ ਹੋਊਗੀ, ਕਿੱਡਾ ਕੁ ਜ਼ਿਮੀਂਦਾਰ ਹੈ ਜਿਹੜਾ ਉਹ ਇੰਨੀ ਮਾਰ ਸਹਿ ਜਾਊਗਾ?
ਉੱਦਾਂ ਅਸੀਂ ਜ਼ਿਮੀਂਦਾਰ ਨੂੰ ਚੈੱਕ ਕਰਾ ਕੇ ਮੈਡਮ ਸਾਰਾ ਕੁਝ ਕੰਡਾ ਪਾ
ਉਹ ਜ਼ਿਮੀਂਦਾਰ ਵਿਚਾਰਿਆਂ ਨੂੰ ਇਹ ਪਤਾ ਲੱਗਣ ਦਿੰਦੇ ਆ।
ਨਹੀਂ, ਇੱਦਾਂ ਨਹੀਂ ਕਰਦੇ ਮੈਡਮ,
ਨਹੀਂ ਨਹੀਂ ਬੀਬੀ ਜੀ, ਉਹਦਾ
ਨਹੀਂ ਨਹੀਂ,
ਇੱਦਾਂ ਤਾਂ ਨਹੀਂ ਕਰਦੇ।
ਸਾਡੇ ਨਾ ਜਦੋਂ ਅਸੀਂ ਢੇਰੀ ਬਦਲ ਤੋਲਦੇ ਆ, ਇੱਕ ਢੇਰੀ ਤੋਲ ਕੇ ਦੂਜੀ ਤੇ ਕੰਡਾ ਲਿਆਂਦੇ ਇਹ। ਅਸੀਂ ਭਾਵੇਂ ਛੋਟੇ ਜ਼ਿਮੀਂਦਾਰ ਹੀ ਆ, ਪਰ ਸਾਨੂੰ ਇਹ ਕੰਡਾ ਦਿਖਾਲਦੇ ਆ ਪਹਿਲਾਂ ਪਿੱਛੋਂ।
ਉਹ ਤੁਹਾਨੂੰ ਕੁਛ ਨਹੀਂ ਸਮਝ ਆਉਂਦੀ, ਤੁਹਾਡੀਆਂ ਅੱਖਾਂ 'ਚ ਘੱਟਾ ਪੈਂਦਾ, ਤੁਸੀਂ ਸਮਝ ਲਿਆ ਕਰੋ ਗੱਲ ਨੂੰ, ਠੀਕ ਹੈ?
ਹਾਂਜੀ।
ਇਹ ਇਗਨੋਰ ਕਰਨ ਵਾਲਾ ਮਸਲਾ ਨਹੀਂ। ਡੀਐਮ ਸਾਹਿਬ, ਚੈੱਕ ਕਰੋ ਪੈਂਦੇ ਨੂੰ। ਹੈਲੋ ਹੈਲੋ, ਹਾਂ ਹਾਂਜੀ।
ਕਰੀਏ ਜੀ।
ਮੰਡੀਆਂ
ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀ ਬਿਹਤਰੀ ਵਾਸਤੇ ਮੌਸਮ ਨੂੰ ਵੀ ਦੇਖਦਿਆਂ ਹੋਇਆਂ ਔਰ ਸਾਰੇ ਮੰਡੀਆਂ ਦੇ ਵਿੱਚ ਪ੍ਰਬੰਧ ਮੁਕੰਮਲ ਕਰਨ ਤੋਂ ਬਾਅਦ ਜਿਹੜੀ ਮੰਡੀਆਂ ਦੇ ਵਿੱਚ ਖਰੀਦ ਕਣਕ ਦੀ ਉਹ ਕੱਲ੍ਹ ਤੋਂ ਸਟਾਰਟ ਹੋ ਚੁੱਕੀ ਹੈ। ਔਰ ਮੈਂ ਅੱਜ ਸਿਰਫ ਮੌਕਾ ਦੇਖਣ ਆਈ ਸੀ ਕਿ ਕਿਵੇਂ ਚੱਲ ਰਿਹਾ ਕੰਮ, ਕਿੰਨਾ ਕਣਕ ਦਾ ਕੋਈ ਦਿੱਕਤ ਤਾਂ ਨਹੀਂ ਹੈ, ਜ਼ਿਮੀਂਦਾਰਾਂ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਹੈ, ਉਹ ਦੇਖਣ ਵਾਸਤੇ ਅੱਜ ਮੈਂ ਮੰਡੀ ਦੇ ਵਿੱਚ ਆਈ ਸੀ।
ਮੰਡੀਆਂ ਦੇ ਵਿੱਚ ਤੁਸੀਂ ਹੁਣ ਚੈਕਿੰਗ ਕੀਤੀ ਆ, ਕੁਝ ਖਾਮੀਆਂ ਵੀ ਨਜ਼ਰ ਆਈਆਂ ਜੀ?
ਨਹੀਂ, ਠੀਕ ਰਿਹਾ ਸਾਰਾ ਕੁਛ। ਮੈਂ ਕੁਛ ਚੈੱਕ ਕੀਤਾ, ਕੁਛ ਹੁੰਦਾ ਕਿ ਮੌਕੇ ਤੇ ਕਿਸੇ ਦੀ ਕੋਈ ਸ਼ੱਕ ਸ਼ੁਬਾ ਹੋਵੇ, ਕਿਉਂਕਿ ਸਾਡਾ ਮਕਸਦ ਨਾ ਤਾਂ ਕਿਸੇ ਨੂੰ ਪਰੇਸ਼ਾਨ ਕਰਨਾ ਆ, ਨਾ ਕਿਸੇ ਦੀ ਨੀਅਤ ਤੇ ਸ਼ੱਕ ਕਰਨਾ ਆ। ਸਾਡਾ ਮਕਸਦ ਸਿਰਫ ਇਹ ਆ ਕਿ ਜ਼ਿਮੀਂਦਾਰ ਜਿਹੜਾ ਨਾ ਉਹ ਖੁਸ਼ਹਾਲ ਰਹੇ, ਉਹਦੇ ਮਨ 'ਚ ਕੋਈ ਐਸੀ ਗੱਲ ਨਾ ਆਵੇ ਵੀ ਪਤਾ ਨਹੀਂ ਸਾਡੇ ਨਾਲ ਮੰਡੀ ਦੇ ਵਿੱਚ ਸਾਡਾ ਠੀਕ ਚੱਲਦਾ ਕਿ ਨਹੀਂ ਚੱਲਦਾ। ਜਦੋਂ ਇਹੋ ਜਿਹੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਤੇ ਸਾਰੇ ਬੜੀ ਬੇਫਿਕਰੀ ਦੇ ਨਾਲ ਫਿਰ ਆਪਣੀ ਜਿਣਸ ਜਿਹੜੀ ਉਹ ਵੇਚ ਕੇ ਜਾਂਦੇ
ਮੈਮ,
ਕੁਛ ਤੋਲ ਨੂੰ ਲੈ ਕੇ ਵੱਧ ਘੱਟ ਦਾ ਵੀ ਕੋਈ ਹੈਗਾ ਜੀ ਕੰਡਿਆਂ ਦੇ ਵਿੱਚ ਫਰਕ ਆਇਆ ਆੜ੍ਹਤੀਆਂ ਦੇ?
ਆ। ਨਹੀਂ ਨਹੀਂ, ਜਿਹੜਾ ਵਾਧਾ ਕਿਤੇ ਨਹੀਂ ਹੈ। ਮੈਂ ਦੋ ਤਿੰਨ ਕੰਡੇ ਚੈੱਕ ਕੀਤੇ, ਵਾਧਾ ਕਿਤੇ ਨਹੀਂ, ਸਗੋਂ ਇੱਕ ਕੰਡੇ ਦੇ ਵਿੱਚ ਘੱਟ ਆਇਆ ਔਰ ਵਾਧਾ ਕਿਤੇ ਨਹੀਂ ਹੈ, ਠੀਕ ਠਾਕ ਹੈ ਸਭ।
ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ ਕਈ ਮੰਡੀਆਂ ਦੇ ਵਿੱਚ ਬਾਰਦਾਨੇ ਦੀ ਬਹੁਤ ਵੱਡੀ ਪ੍ਰੋਬਲਮ ਹੈਗੀ ਆ, ਕਿਸ ਤਰ੍ਹਾਂ ਦੇਖਦੇ ਹੋ?
ਅਜੇ ਤਾਂ ਖਰੀਦ ਅੱਜ ਸਟਾਰਟ ਹੋਈ ਆ। ਕਈ ਵਾਰੀ ਆੜ੍ਹਤੀਏ ਜਿਹੜੇ ਨੇ ਉਹ ਆਪਣਾ ਬਾਰਦਾਨਾ ਲੈਣ ਦੇਣ ਦੇ ਵਿੱਚ ਵੀ ਕੋਈ ਕਈ ਵਾਰੀ ਦੇਰ ਸਵੇਰ ਕਰ ਦਿੰਦੇ। ਕਈਆਂ ਮੰਡੀਆਂ ਦੇ ਵਿੱਚ ਕਣਕ ਹਜੇ ਉਸ ਤਰੀਕੇ ਨਾਲ, ਕਣਕ ਤਾਂ ਜੇ ਬਿਲਕੁਲ ਥੋੜ੍ਹੀ ਆ ਰਹੀ ਹੈ, ਬਾਰਦਾਨੇ ਦੀ ਸ਼ਾਰਟੇਜ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਬਾਰਦਾਨੇ ਦੀ ਕਿਤੇ ਵੀ ਕੋਈ ਸ਼ਾਰਟੇਜ ਨਹੀਂ ਹੈ।
ਕਿੰਨੀ ਖਰੀਦ ਹੋ ਗਈ ਜੀ ਅੱਜ ਤੱਕ?
ਅਜੇ ਤਾਂ ਕੱਲ੍ਹ ਹੀ ਸਟਾਰਟ ਹੋਈ ਹੈ ਔਰ ਮੈਂ ਫਿਗਰਸ ਨਹੀਂ ਲੈ ਸਕਦੀ ਮੈਂ ਕੱਲ੍ਹ ਦੀ ਕਿੰਨੀ ਆਈ ਹੈਗੀ ਆ।
ਟੋਟਲ ਕਿੰਨੀ ਹੋਈ?
ਅਜੇ ਕੱਲ੍ਹ ਹੀ ਖਰੀਦ ਸਟਾਰਟ ਹੋਈ ਹੈ।
ਕਿਹੜੀ ਕਿਹੜੀ ਏਜੰਸੀ ਜੀ ਚੱਕ ਰਹੀ ਹੈ ਇੱਥੋਂ ਆਪਣੇ ਜਿਹੜੀ ਕਣਕ ਕਿਹੜੀ ਕਿਹੜੀ ਏਜੰਸੀ ਜਾਂ ਕਿੰਨੀਆਂ ਏਜੰਸੀਆਂ ਚੱਕ ਰਹੀਆਂ?
ਹਾਂਜੀ, ਏਜੰਸੀਆਂ ਤਕਰੀਬਨ ਸਾਰੀਆਂ ਹੀ ਚੱਕਦੀਆਂ ਨੇ। FCI ਵੀ ਚੱਕ ਰਹੀ ਆ, ਮਾਰਕਫੈਡ ਵੀ ਚੱਕ ਰਹੀ ਆ, ਪਨਗ੍ਰੇਨ ਵੀ ਚੱਕ ਰਹੀ ਆ ਔਰ ਮੇਰੇ ਖਿਆਲ ਵੇਅਰ ਹਾਊਸ ਵਾਲੇ ਵੀ ਚੱਕ ਰਹੇ ਨੇ, ਪਨਸਪ ਵਾਲੇ ਵੀ ਚੱਕ ਰਹੇ ਨੇ, ਸਾਰੀਆਂ ਏਜੰਸੀਆਂ ਚੱਕ ਰਹੀਆਂ।
ਕਿਸਾਨਾਂ ਜਾਂ ਆੜ੍ਹਤੀਆਂ ਨੇ ਕੋਈ ਮੁਸ਼ਕਲਾਂ ਤੁਹਾਨੂੰ ਦੱਸੀਆਂ ਹੋਣ ਜਾਂ
ਅਜੇ ਤੱਕ ਮੇਰਾ ਖਿਆਲ ਤੇ ਸੈਟੀਸਫਾਈਡ ਨੇ, ਕਿਸੇ ਦੀ ਕੋਈ ਪਰੇਸ਼ਾਨੀ ਨਹੀਂ ਹੈ।
ਨਹੀਂ, ਇੱਕ ਮੈਂ ਮੇਰੀ ਇੱਕ ਹੈਗੀ ਹੈ ਪ੍ਰੋਬਲਮ।
ਬਾਅਦ ਚ ਕਰਦੇ ਹਾਂ, ਮੈਨੂੰ ਗੱਲ ਕਰ ਲੈਣ ਦਿਓ, ਮੈਂ ਤੁਹਾਡੀ ਪ੍ਰੋਬਲਮ ਸੁਣ ਕੇ ਜਾਊਂਗੀ ਜੇ ਕੋਈ ਹੈ ਤਾਂ।
ਮੈਂ ਨਹੀਂ, ਹਾਂ, ਮੈਂ ਕਿਹਾ ਮੈਂ ਠੀਕ ਹੈ, ਸੌਰੀ। ਹਾਂ, ਜ਼ਰੂਰ ਜ਼ਰੂਰ ਸੁਣ ਕੇ ਜਾ।
ਠੀਕ ਹੈ, ਹਾਂਜੀ।
ਤੇ ਕਿਸਾਨਾਂ ਨੂੰ ਕੀ ਅਪੀਲ ਹੈ?
ਕਿਸਾਨਾਂ ਨੂੰ ਮੇਰੀ ਅਪੀਲ ਹੈ ਕਿ ਬਈ ਤੁਸੀਂ ਤੁਹਾਡੀ ਇਹ ਮਿਹਨਤ ਦੀ ਕਮਾਈ, ਤੁਹਾਡੀ 6 ਮਹੀਨੇ ਦੀ ਬਹੁਤ ਮਿਹਨਤ ਆ ਔਰ 8 ਕੁ ਦਿਨ ਦਾ ਸਾਰਾ ਸੀਜ਼ਨ ਕਣਕ ਦਾ ਹੁੰਦਾ ਆ। 8 ਕੁ ਦਿਨ ਦੇ ਵਿੱਚ ਕਣਕ ਜਿਹੜੀ ਉਹ ਸਾਰੀ ਭਰਪੂਰ ਮੰਡੀਆਂ ਦੇ ਵਿੱਚ ਆ ਜਾਣੀ, ਨਿਕਲ ਜਾਣੀ ਆ। ਤੁਸੀਂ ਆਪਣੀ ਇਹ ਖੂਨ ਪਸੀਨੇ ਨਾਲ ਕੀਤੀ ਹੋਈ ਕਮਾਈ ਨੂੰ ਸੁੱਟ ਕੇ ਨਾ ਜਾਇਓ। ਔਰ ਜਦੋਂ ਇੱਥੇ ਆਉਂਦੇ ਆ ਤਾਂ ਆੜ੍ਹਤੀਏ ਵੀ ਕਹਿ ਦਿੰਦੇ ਕਿ ਜ਼ਿਮੀਂਦਾਰ ਸੁੱਟ ਕੇ ਚਲੇ ਗਏ ਆ, ਤੁਲਾਉਣ ਵਾਸਤੇ ਆਉਣਗੇ। ਤੁਸੀਂ ਇੱਕ ਮਿੰਟ ਦਾ ਵਸਾਹ ਨਾ ਕਰੋ, ਇਹ ਆਪਣੇ ਬੱਚਿਆਂ ਵਾਂਗ ਪਾਲੀ ਹੋਈ ਫਸਲ ਆ ਤੇ ਇਹਦੇ ਤੇ ਪੂਰਾ ਪਹਿਰਾ ਦਿਓ, ਕਿਉਂਕਿ ਤੁਸੀਂ 6 ਮਹੀਨੇ ਪਹਿਰਾ ਦਿੰਦੇ ਹੋ ਔਰ ਜਦੋਂ ਇਹਨੂੰ ਤੋਲ ਲੱਗਣਾ ਹੁੰਦਾ ਜਾਂ ਜਦੋਂ ਤੁਹਾਡੇ ਜੇਬ ਦੇ ਵਿੱਚ ਇਹਦੇ ਪੈਸੇ ਆਉਣੇ ਹੁੰਦੇ, ਉਦੋਂ ਤੁਸੀਂ ਲਾਪਰਵਾਹੀ ਕਰ ਜਾਂਦੇ ਹੋ। ਸਾਰੇ ਜਣੇ ਮੌਕੇ ਤੇ ਰਹਿ ਕੇ ਆਪਣੀ ਜੈਂਟਸ ਨੂੰ ਆਪ ਪੱਖੇ ਲਵਾਓ, ਆਪ ਤੁਸੀਂ ਉਹਦਾ ਤੋਲ ਕਰਵਾਓ ਤਾਂ ਕਿ ਤੁਹਾਡੇ ਮਨ 'ਚ ਵੀ ਕੋਈ ਸ਼ੱਕ ਸ਼ੁਬਾ ਨਾ ਹੋਵੇ ਔਰ ਸਾਨੂੰ ਵੀ ਇੱਦਾਂ ਦੀ ਕੋਈ ਚਿੰਤਾ ਨਾ ਹੋਵੇ। ਜੇ ਕੋਈ ਹੈ, ਤੁਹਾਨੂੰ ਕੋਈ ਲੱਗੇ ਕਿਤੇ ਵੀ ਕੋਈ ਨਿੱਕਾ ਮੋਟਾ ਵੀ ਊਚ ਨੀਚ ਲੱਗੇ ਤਾਂ ਫੌਰਨ ਤੁਸੀਂ ਜਿਹੜਾ ਨਾ ਸਾਡੇ ਨਾਲ ਸੰਪਰਕ ਕਰੋ।
ਮੈਮ, ਗਰਮੀ ਦਾ ਮੌਸਮ ਹੈਗਾ ਵਾ, ਪਾਣੀ ਦੇ ਪ੍ਰਬੰਧ ਵਗੈਰਾ ਚੈੱਕ ਕੀਤੇ ਗਏ?
ਬਿਲਕੁਲ ਪੂਰੇ ਪ੍ਰਬੰਧ ਨੇ। ਇੱਥੇ ਮਾਰਕੀਟ ਕਮੇਟੀ ਦਾ ਆਪਣਾ ਬਿਲਡਿੰਗ ਵੀ ਨਵੀਂ ਬਣੀ ਹੋਈ, ਦਫ਼ਤਰ ਵੀ, ਸਾਰੇ ਪ੍ਰਬੰਧ। ਇਹਨਾਂ ਨੂੰ ਇੱਕ ਮਹੀਨਾ ਪਹਿਲਾਂ ਹਦਾਇਤਾਂ ਕਰ ਦਿੱਤੀਆਂ ਸੀ ਸਫਾਈ ਦੀਆਂ ਤੇ ਪਾਣੀ ਪੀਣ ਵਾਲੇ ਪਾਣੀ ਦੇ ਪੂਰੇ ਪ੍ਰਬੰਧ ਦੀਆਂ, ਬਾਥਰੂਮਾਂ ਵਗੈਰਾ ਦੀਆਂ। ਔਰ ਮੇਰਾ ਖਿਆਲ ਹੈ ਵੀ ਕਿਤੇ ਕੋਈ ਗਲਤੀ ਨਹੀਂ ਹੋਏਗੀ। ਇਹਦੀ ਗੁੰਜਾਇਸ਼ ਮੈਂ ਛੱਡਦੀ ਨਹੀਂ ਹੁੰਦੀ ਕਿ ਮੈਂ ਕਹਿ ਦਿੱਤਾ ਤਾਂ ਪਿੱਛੇ ਕੋਈ ਗਲਤੀ ਰਹਿ ਜਾਏ।
ਤੇ ਬਾਰ-ਬਾਰ ਚੈਕਿੰਗ ਵੀ ਕੀਤੀ ਜਾਏਗੀ?
ਬਿਲਕੁਲ, 8 ਦਿਨ ਦਾ ਸੀਜ਼ਨ ਹੈ, ਇੱਕ ਵਾਰੀ ਫਿਰ ਆਉਂਗੀ ਦੁਬਾਰਾ ਕਿਸੇ ਵੀ ਦਿਨ। 8 ਦਿਨ ਦੇ ਵਿੱਚ ਕਣਕ ਖਤਮ ਹੈ
ਮੈਮ, ਮੰਡੀਆਂ ਦੇ ਵਿੱਚ ਜਿਹੜੀ ਕਣਕ ਆ ਕਿਸਾਨ ਲੈ ਕੇ ਆਉਂਦਾ, ਉਹਦੀ ਤੁਲਾਈ ਹੋ ਜਾਂਦੀ ਹੈ, ਲੇਕਿਨ ਗਰਮੀ ਜ਼ਿਆਦਾ ਹੋਣ ਦਾ ਕਰਕੇ ਅਗਰ 2 ਦਿਨ ਜਿਹੜੀ ਆ ਕਣਕ ਆ ਇੱਥੇ ਰਹਿ ਜਾਂਦੀ ਆ ਤੇ ਫਿਰ ਉਹਦਾ ਤੋਲ ਵੀ ਘਟਦਾ ਤੇ ਉਹ ਘਾਟਾ ਕਿਹਨੂੰ ਪਏਗਾ ਜੀ?
ਜੀ। ਬਿਲਕੁਲ, ਕੋਈ ਇੱਥੇ ਕਣਕ ਦੇ ਸੀਜ਼ਨ ਦਾ, ਝੋਨੇ ਦੀ ਵੱਖਰੀ ਗੱਲ ਹੁੰਦੀ, ਕਣਕ ਦੇ ਵਿੱਚ ਤੋਲ ਲੱਗਣ ਵਾਲਾ ਮੇਰੇ ਖਿਆਲ ਬਚਦਾ ਹੀ ਨਹੀਂਗਾ। ਆਉਂਦੇ ਹੀ ਆਉਂਦੇ ਕਈ ਵਾਰੀ ਕਣਕ ਇੰਨੀ ਸਾਫ਼ ਹੁੰਦੀ ਹੈ ਕਿ ਪੱਖੇ ਦੀ ਵੀ ਜ਼ਰੂਰਤ ਨਹੀਂ ਪੈਂਦੀ। ਕਣਕ ਦੇ ਇੱਕ ਮਸ਼ੀਨਾਂ ਮਸ਼ੀਨਾਂ ਤੇ ਡਿਪੈਂਡ ਕਰਦਾ, ਕਿਸੇ ਨੂੰ ਪੱਖਾ ਲਾਉਣਾ ਪੈਂਦਾ, ਕਿਸੇ ਨੂੰ ਨਹੀਂ ਪੱਖਾ ਲਾਉਣਾ ਪੈਂਦਾ। ਕਣਕ ਦਾ ਤੋਲ ਦੇ ਕਣਕ ਦੇ ਸੀਜ਼ਨ ਦੇ ਵਿੱਚ ਅੱਜ ਤੱਕ ਕਦੀ ਕੋਈ ਦਿੱਕਤ ਨਾ ਆਈ ਹੀ ਆਈ, ਜੇ ਆਊਗੀ ਤਾਂ ਫਿਰ ਉਹਦੇ ਬਾਰੇ ਦੇਖ ਵੀ ਲਿਆ ਜਾਏਗਾ।
Thank you.
ਧੰਨਵਾਦ ਜੀ।
सही कर इसको, आगे चल लो। अब बता, अभी भी जा रहा है, अभी और जाएगा एक पॉइंट, एक पॉइंट और जाएगा, एक पॉइंट और जाएगा तो 500-600 ग्राम की बोरी होगी। सुन मेरी बात, इधर मुंह कर ले, छोड़ दे, हो गया। 600 ग्राम की बोरी आपने काटनी है, 50 किलो का ये होना है, तो आगे कितना बच गया? 500 ग्राम आपने जिम्मेदार का 1000-1200 की आपने उसके गेहूं एक्स्ट्रा ले लिया। आड़तिया कितने? आड़तिया कितने? हाँ जी, बुलाओ इधर।
ਭਾਈ ਸਾਹਿਬ, ਆਹ ਦੇਖੋ ਤੁਹਾਡੇ ਠੇਕੇਦਾਰ ਦੇ ਕੰਮ, ਤੁਸੀਂ ਇਹਨਾਂ ਨੂੰ ਚੈੱਕ ਕਿਉਂ ਨਹੀਂ ਕਰਦੇ? ਦੇਖੋ।
ਇੱਦਾਂ ਮੈਡਮ ਹੋ ਨਹੀਂ ਸਕਦਾ, ਉੱਦਾਂ ਕੰਡੇ ਕੰਡੇ 'ਚ ਵੀ ਕਈ ਵਾਰੀ ਫਰਕ ਹੋ ਜਾਂਦਾ ਨਾ, ਕਈ ਵਾਰੀ ਬੋਰੀ 'ਚ ਵੀ ਵੱਧ ਘੱਟ weight ਹੋ ਜਾਂਦਾ ਨਾ, ਇੱਦਾਂ ਵੀ ਹੋ ਜਾਂਦਾ।
ਦੇਖੋ ਤੁਸੀਂ, ਤੁਹਾਨੂੰ ਫਰਕ ਨਹੀਂ ਪੈਂਦਾ, ਤੁਸੀਂ ਲੈਂਦੇ ਲਾਈਟਲੀ।
ਚਲੋ ਵੀਰ ਗਾਂਹ ਤੋਂ ਦੇਖੋ ਨਾ, ਧਿਆਨ ਨਾਲ ਅਗਲੇ ਜ਼ਿਮੀਂਦਾਰ ਨੂੰ ਅਸੀਂ ਚੈੱਕ ਕਰਾ ਕੇ ਫਿਰ ਲਾਈਟ ਨਹੀਂ ਹੁੰਦੀ ਮੈਡਮ।
ਸੁਣੋ ਮੇਰੀ ਗੱਲ, ਤੁਸੀਂ ਲੈਂਦੇ ਹੋ ਲਾਈਟਲੀ, ਠੀਕ ਹੈ ਨਾ? ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਜੇ ਕੁਛ ਕਿਤੋਂ ਘਟ ਗਿਆ, ਕਿਤੋਂ ਵੱਧ ਗਿਆ, ਤੁਸੀਂ ਕਰਕੇ ਬੈਲੈਂਸ। ਇੱਕ ਜ਼ਿਮੀਂਦਾਰ ਦਾ ਕੀ ਗਿਆ? ਤੁਸੀਂ ਦੇਖੋ ਇੱਥੇ 500 ਗ੍ਰਾਮ ਕਣਕ ਦੇ ਨਾਲ ਇੱਕ ਜ਼ਿਮੀਂਦਾਰ ਦਾ ਕੀ ਜਾ ਰਿਹਾ? 1000-1200 ਰੁਪਏ ਚਲੇ ਗਿਆ।
ਹਾਂਜੀ ਹਾਂਜੀ,
ਕੀ ਕਮਾਉਣਾ ਉਹਨੇ?
ਕੋਈ ਨਹੀਂ ਜੀ, ਗਾਂਹ ਤੋਂ ਧਿਆਨ ਰੱਖਾਂਗੇ।
ਔਰ ਇਹ ਜਿਹੜੀ ਕਿੱਡੀ ਕੁ ਢੇਰੀ ਹੋਊਗੀ, ਕਿੱਡਾ ਕੁ ਜ਼ਿਮੀਂਦਾਰ ਹੈ ਜਿਹੜਾ ਉਹ ਇੰਨੀ ਮਾਰ ਸਹਿ ਜਾਊਗਾ?
ਉੱਦਾਂ ਅਸੀਂ ਜ਼ਿਮੀਂਦਾਰ ਨੂੰ ਚੈੱਕ ਕਰਾ ਕੇ ਮੈਡਮ ਸਾਰਾ ਕੁਝ ਕੰਡਾ ਪਾ
ਜ਼ਿਮੀਂਦਾਰ ਵਿਚਾਰਿਆਂ ਨੂੰ ਇਹ ਪਤਾ ਲੱਗਣ ਦਿੰਦੇ ਆ।
ਨਹੀਂ, ਇਦਾਂ ਨਹੀਂ ਕਰਦੇ ਮੈਡਮ,
ਨਹੀਂ ਨਹੀਂ ਬੀਬੀ ਜੀ, ਏਦਾਂ
ਨਹੀਂ ਨਹੀਂ,
ਇਦਾਂ ਤਾਂ ਨਹੀਂ ਕਰਦੇ।
ਸਾਡੇ ਨਾ ਜਦੋਂ ਅਸੀਂ ਢੇਰੀ ਬਦਲ ਤੋਲਦੇ ਆ, ਇੱਕ ਢੇਰੀ ਤੋਲ ਕੇ ਦੂਜੀ ਤੇ ਕੰਡਾ ਲਿਆਂਦੇ ਇਹ। ਅਸੀਂ ਭਾਵੇਂ ਛੋਟੇ ਜ਼ਿਮੀਂਦਾਰ ਹੀ ਆ, ਪਰ ਸਾਨੂੰ ਇਹ ਕੰਡਾ ਦਿਖਾਲਦੇ ਆ ਪਹਿਲਾਂ ਪਿੱਛੋਂ।
ਉਹ ਤੁਹਾਨੂੰ ਕੁਛ ਨਹੀਂ ਸਮਝ ਆਉਂਦੀ, ਤੁਹਾਡੀਆਂ ਅੱਖਾਂ 'ਚ ਘੱਟਾ ਪੈਂਦਾ, ਤੁਸੀਂ ਸਮਝ ਲਿਆ ਕਰੋ ਗੱਲ ਨੂੰ, ਠੀਕ ਹੈ?
ਹਾਂਜੀ।
ਇਹ ਇਗਨੋਰ ਕਰਨ ਵਾਲਾ ਮਸਲਾ ਨਹੀਂ। ਡੀਐਮ ਸਾਹਿਬ, ਚੈੱਕ ਕਰੋ ਪੈਂਦੇ ਨੂੰ। ਹੈਲੋ ਹੈਲੋ, ਹਾਂ ਹਾਂਜੀ।
ਕਰੀਏ ਜੀ।
ਮੈਮ, ਅੱਜ ਮੰਡੀਆਂ
ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀ ਬਿਹਤਰੀ ਵਾਸਤੇ ਮੌਸਮ ਨੂੰ ਵੀ ਦੇਖਦਿਆਂ ਹੋਇਆਂ ਔਰ ਸਾਰੇ ਮੰਡੀਆਂ ਦੇ ਵਿੱਚ ਪ੍ਰਬੰਧ ਮੁਕੰਮਲ ਕਰਨ ਤੋਂ ਬਾਅਦ ਜਿਹੜੀ ਮੰਡੀਆਂ ਦੇ ਵਿੱਚ ਖਰੀਦ ਕਣਕ ਦੀ ਉਹ ਕੱਲ੍ਹ ਤੋਂ ਸਟਾਰਟ ਹੋ ਚੁੱਕੀ ਹੈ। ਔਰ ਮੈਂ ਅੱਜ ਸਿਰਫ ਮੌਕਾ ਦੇਖਣ ਆਈ ਸੀ ਕਿ ਕਿਵੇਂ ਚੱਲ ਰਿਹਾ ਕੰਮ, ਕਿੰਨਾ ਕਣਕ ਦਾ ਕੋਈ ਦਿੱਕਤ ਤਾਂ ਨਹੀਂ ਹੈ, ਜ਼ਿਮੀਂਦਾਰਾਂ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਹੈ, ਉਹ ਦੇਖਣ ਵਾਸਤੇ ਅੱਜ ਮੈਂ ਮੰਡੀ ਦੇ ਵਿੱਚ ਆਈ ਸੀ।
ਮੰਡੀਆਂ ਦੇ ਵਿੱਚ ਤੁਸੀਂ ਹੁਣ ਚੈਕਿੰਗ ਕੀਤੀ ਆ, ਕੁਝ ਖਾਮੀਆਂ ਵੀ ਨਜ਼ਰ ਆਈਆਂ ਜੀ?
ਨਹੀਂ, ਠੀਕ ਰਿਹਾ ਸਾਰਾ ਕੁਛ। ਮੈਂ ਕੁਛ ਚੈੱਕ ਕੀਤਾ, ਕੁਛ ਹੁੰਦਾ ਕਿ ਮੌਕੇ ਤੇ ਕਿਸੇ ਦੀ ਕੋਈ ਸ਼ੱਕ ਸ਼ੁਬਾ ਹੋਵੇ, ਕਿਉਂਕਿ ਸਾਡਾ ਮਕਸਦ ਨਾ ਤਾਂ ਕਿਸੇ ਨੂੰ ਪਰੇਸ਼ਾਨ ਕਰਨਾ ਆ, ਨਾ ਕਿਸੇ ਦੀ ਨੀਅਤ ਤੇ ਸ਼ੱਕ ਕਰਨਾ ਆ। ਸਾਡਾ ਮਕਸਦ ਸਿਰਫ ਇਹ ਆ ਕਿ ਜ਼ਿਮੀਂਦਾਰ ਜਿਹੜਾ ਨਾ ਉਹ ਖੁਸ਼ਹਾਲ ਰਹੇ, ਉਹਦੇ ਮਨ 'ਚ ਕੋਈ ਐਸੀ ਗੱਲ ਨਾ ਆਵੇ ਵੀ ਪਤਾ ਨਹੀਂ ਸਾਡੇ ਨਾਲ ਮੰਡੀ ਦੇ ਵਿੱਚ ਸਾਡਾ ਠੀਕ ਚੱਲਦਾ ਕਿ ਨਹੀਂ ਚੱਲਦਾ। ਜਦੋਂ ਇਹੋ ਜਿਹੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਤੇ ਸਾਰੇ ਬੜੀ ਬੇਫਿਕਰੀ ਦੇ ਨਾਲ ਫਿਰ ਆਪਣੀ ਜਿਣਸ ਜਿਹੜੀ ਉਹ ਵੇਚ ਕੇ ਜਾਂਦੇ।
ਕੁਛ ਤੋਲ ਨੂੰ ਲੈ ਕੇ ਵੱਧ ਘੱਟ ਦਾ ਵੀ ਕੋਈ ਹੈਗਾ ਜੀ ਕੰਡਿਆਂ ਦੇ ਵਿੱਚ ਫਰਕ ਆਇਆ
ਮੈਮ ਕਈ ਜਗ੍ਹਾ
ਨਹੀਂ ਨਹੀਂ, ਜਿਹੜਾ ਵਾਧਾ ਕਿਤੇ ਨਹੀਂ ਹੈ।
ਆੜ੍ਹਤੀਆਂ ਦੇ?
ਮੈਂ ਦੋ ਤਿੰਨ ਕੰਡੇ ਚੈੱਕ ਕੀਤੇ, ਵਾਧਾ ਕਿਤੇ ਨਹੀਂ, ਸਗੋਂ ਇੱਕ ਕੰਡੇ ਦੇ ਵਿੱਚ ਘੱਟ ਆਇਆ ਔਰ ਵਾਧਾ ਕਿਤੇ ਨਹੀਂ ਹੈ, ਠੀਕ ਠਾਕ ਹੈ ਸਭ।
ਮੈਮ, ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ ਕਈ ਮੰਡੀਆਂ ਦੇ ਵਿੱਚ ਬਾਰਦਾਨੇ ਦੀ ਬਹੁਤ ਵੱਡੀ ਪ੍ਰੋਬਲਮ ਹੈਗੀ ਆ, ਕਿਸ ਤਰ੍ਹਾਂ ਦੇਖਦੇ ਹੋ?
ਅਜੇ ਤਾਂ ਖਰੀਦ ਅੱਜ ਸਟਾਰਟ ਹੋਈ ਆ। ਕਈ ਵਾਰੀ ਆੜ੍ਹਤੀਏ ਜਿਹੜੇ ਨੇ ਉਹ ਆਪਣਾ ਬਾਰਦਾਨਾ ਲੈਣ ਜਾਣ ਦੇ ਵਿੱਚ ਵੀ ਕੋਈ ਕਈ ਵਾਰੀ ਦੇਰ ਸਵੇਰ ਕਰ ਦਿੰਦੇ। ਕਈਆਂ ਮੰਡੀਆਂ ਦੇ ਵਿੱਚ ਕਣਕ ਹਜੇ ਉਸ ਤਰੀਕੇ ਨਾਲ, ਕਣਕ ਤਾਂ ਜੇ ਬਿਲਕੁਲ ਥੋੜ੍ਹੀ ਆ ਰਹੀ ਹੈ, ਬਾਰਦਾਨੇ ਦੀ ਸ਼ਾਰਟੇਜ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਬਾਰਦਾਨੇ ਦੀ ਕਿਤੇ ਵੀ ਕੋਈ ਸ਼ਾਰਟੇਜ ਨਹੀਂ ਹੈ।
ਕਿੰਨੀ ਖਰੀਦ ਹੋ ਗਈ ਜੀ ਅੱਜ ਤੱਕ?
ਅਜੇ ਤਾਂ ਕੱਲ੍ਹ ਹੀ ਸਟਾਰਟ ਹੋਈ ਹੈ ਔਰ ਮੈਂ ਫਿਗਰਸ ਨਹੀਂ ਲੈ ਸਕੀ ਮੈਂ ਕੱਲ੍ਹ ਦੀ ਕਿੰਨੀ ਆਈ ਹੈਗੀ ਆ।
ਕੁੱਲ ਟੋਟਲ ਕਿੰਨੀ ਹੋਈ?
ਅਜੇ ਕੱਲ੍ਹ ਹੀ ਖਰੀਦ ਸਟਾਰਟ ਹੋਈ ਹੈ।
ਕਿਸਾਨਾਂ ਨੂੰ ਕੀ
ਕਿਹੜੀਆਂ ਕਿਹੜੀ ਏਜੰਸੀ ਜੀ ਚੱਕ ਰਹੀ ਹੈ ਇੱਥੋਂ ਆਪਣੇ ਜਿਹੜੀ ਕਣਕ, ਕਿਹੜੀ ਕਿਹੜੀ ਏਜੰਸੀ ਜਾਂ ਕਿੰਨੀਆਂ ਏਜੰਸੀਆਂ ਚੱਕ ਰਹੀਆਂ?
ਹਾਂਜੀ, ਏਜੰਸੀਆਂ ਤਕਰੀਬਨ ਸਾਰੀਆਂ ਹੀ ਚੱਕਦੀਆਂ ਨੇ। FCI ਵੀ ਚੱਕ ਰਹੀ ਆ, ਮਾਰਕਫੈਡ ਵੀ ਚੱਕ ਰਹੀ ਆ, ਪਨਗ੍ਰੇਨ ਵੀ ਚੱਕ ਰਹੀ ਆ ਔਰ
ਮੇਰੇ ਖਿਆਲ ਵੇਅਰ ਹਾਊਸ ਵਾਲੇ ਵੀ ਚੱਕ ਰਹੇ ਨੇ, ਪਨਸਪ ਵਾਲੇ ਵੀ ਚੱਕ ਰਹੇ ਨੇ, ਸਾਰੀਆਂ ਏਜੰਸੀਆਂ ਚੁੱਕ ਰਹੀਆਂ।
ਤੇ ਕਿਸਾਨਾਂ ਜਾਂ ਆੜ੍ਹਤੀਆਂ ਨੇ ਕੋਈ ਮੁਸ਼ਕਲਾਂ ਤੁਹਾਨੂੰ ਦੱਸੀਆਂ ਕੋਈ ਜਾਂ?
ਅਜੇ ਤੱਕ ਮੇਰਾ ਖਿਆਲ ਤੇ ਸੈਟੀਸਫਾਈਡ ਨੇ, ਕਿਸੇ ਦੀ ਕੋਈ ਪਰੇਸ਼ਾਨੀ ਨਹੀਂ ਹੈ।
ਨਹੀਂ, ਇੱਕ ਮੈਂ ਮੇਰੀ ਇੱਕ ਹੈਗੀ ਹੈ ਪ੍ਰੋਬਲਮ।
ਬਾਅਦ ਚ ਕਰਦੇ ਹਾਂ, ਮੈਨੂੰ ਗੱਲ ਕਰ ਲੈਣ ਦਿਓ, ਮੈਂ ਤੁਹਾਡੀ ਪ੍ਰੋਬਲਮ ਸੁਣ ਕੇ ਜਾਊਂਗੀ ਜੇ ਕੋਈ ਹੈ ਤਾਂ।
ਮੈਂ ਨਹੀਂ, ਹਾਂ, ਮੈਂ ਕਿਹਾ ਮੈਂ ਠੀਕ ਹੈ, ਸੌਰੀ। ਹਾਂ, ਜ਼ਰੂਰ ਜ਼ਰੂਰ ਸੁਣ ਕੇ ਜਾ।
ਠੀਕ ਹੈ, ਹਾਂਜੀ।
ਤੇ ਕਿਸਾਨਾਂ ਨੂੰ ਕੀ ਅਪੀਲ ਹੈ?
ਕਿਸਾਨਾਂ ਨੂੰ ਮੇਰੀ ਅਪੀਲ ਹੈ ਕਿ ਬਈ ਤੁਸੀਂ ਤੁਹਾਡੀ ਇਹ ਮਿਹਨਤ ਦੀ ਕਮਾਈ, ਤੁਹਾਡੀ 6 ਮਹੀਨੇ ਦੀ ਬਹੁਤ ਮਿਹਨਤ ਆ ਔਰ 8 ਕੁ ਦਿਨ ਦਾ ਸਾਰਾ ਸੀਜ਼ਨ ਕਣਕ ਦਾ ਹੁੰਦਾ ਆ। 8 ਕੁ ਦਿਨ ਦੇ ਵਿੱਚ ਕਣਕ ਜਿਹੜੀ ਉਹ ਸਾਰੀ ਭਰਪੂਰ ਮੰਡੀਆਂ ਦੇ ਵਿੱਚ ਆ ਜਾਣੀ, ਨਿਕਲ ਜਾਣੀ ਆ। ਤੁਸੀਂ ਆਪਣੀ ਇਹ ਖੂਨ ਪਸੀਨੇ ਨਾਲ ਕੀਤੀ ਹੋਈ ਕਮਾਈ ਨੂੰ ਸੁੱਟ ਕੇ ਨਾ ਜਾਇਓ। ਔਰ ਜਦੋਂ ਇੱਥੇ ਆਉਂਦੇ ਆ ਤਾਂ ਆੜ੍ਹਤੀਏ ਵੀ ਕਹਿ ਦਿੰਦੇ ਕਿ ਜ਼ਿਮੀਂਦਾਰ ਸੁੱਟ ਕੇ ਚਲੇ ਗਏ ਆ, ਤੁਲਾਉਣ ਵਾਸਤੇ ਆਉਣਗੇ। ਤੁਸੀਂ ਇੱਕ ਮਿੰਟ ਦਾ ਵਸਾਹ ਨਾ ਕਰੋ, ਇਹ ਆਪਣੇ ਬੱਚਿਆਂ ਵਾਂਗ ਪਾਲੀ ਹੋਈ ਫਸਲ ਆ ਤੇ ਇਹਦੇ ਤੇ ਪੂਰਾ ਪਹਿਰਾ ਦਿਓ, ਕਿਉਂਕਿ ਤੁਸੀਂ 6 ਮਹੀਨੇ ਪਹਿਰਾ ਦਿੰਦੇ ਹੋ ਔਰ ਜਦੋਂ ਇਹਨੂੰ ਤੋਲ ਲੱਗਣਾ ਹੁੰਦਾ ਜਾਂ ਜਦੋਂ ਤੁਹਾਡੇ ਜੇਬ ਦੇ ਵਿੱਚ ਇਹਦੇ ਪੈਸੇ ਆਉਣੇ ਹੁੰਦੇ, ਉਦੋਂ ਤੁਸੀਂ ਲਾਪਰਵਾਹੀ ਕਰ ਜਾਂਦੇ ਹੋ। ਸਾਰੇ ਜਣੇ ਮੌਕੇ ਤੇ ਰਹਿ ਕੇ ਆਪਣੀ ਜੈਂਟਸ ਨੂੰ ਆਪ ਪੱਖੇ ਲਵਾਓ, ਆਪ ਤੁਸੀਂ ਉਹਦਾ ਤੋਲ ਕਰਵਾਓ ਤਾਂ ਕਿ ਤੁਹਾਡੇ ਮਨ 'ਚ ਵੀ ਕੋਈ ਸ਼ੱਕ ਸ਼ੁਬਾ ਨਾ ਹੋਵੇ ਔਰ ਸਾਨੂੰ ਵੀ ਇੱਦਾਂ ਦੀ ਕੋਈ ਚਿੰਤਾ ਨਾ ਹੋਵੇ। ਜੇ ਕੋਈ ਹੈ, ਤੁਹਾਨੂੰ ਕੋਈ ਲੱਗੇ ਕਿਤੇ ਵੀ ਕੋਈ ਨਿੱਕਾ ਮੋਟਾ ਵੀ ਊਚ ਨੀਚ ਲੱਗੇ ਤਾਂ ਫੌਰਨ ਤੁਸੀਂ ਜਿਹੜਾ ਨਾ ਸਾਡੇ ਨਾਲ ਸੰਪਰਕ ਕਰੋ।
ਮੈਮ, ਗਰਮੀ ਦਾ ਮੌਸਮ ਹੈਗਾ ਵਾ, ਪਾਣੀ ਦੇ ਪ੍ਰਬੰਧ ਵਗੈਰਾ ਚੈੱਕ ਕੀਤੇ ਗਏ?
ਬਿਲਕੁਲ ਪੂਰੇ ਪ੍ਰਬੰਧ ਨੇ ਇੱਥੇ। ਮਾਰਕੀਟ ਕਮੇਟੀ ਦਾ ਆਪਣਾ ਬਿਲਡਿੰਗ ਵੀ ਨਵੀਂ ਬਣੀ ਹੋਈ, ਦਫ਼ਤਰ ਵੀ, ਸਾਰੇ ਪ੍ਰਬੰਧ। ਇਹਨਾਂ ਨੂੰ ਇੱਕ ਮਹੀਨਾ ਪਹਿਲਾਂ ਹਦਾਇਤਾਂ ਕਰ ਦਿੱਤੀਆਂ ਸੀ ਸਫਾਈ ਦੀਆਂ ਤੇ ਪਾਣੀ ਪੀਣ ਵਾਲੇ ਪਾਣੀ ਦੇ ਪੂਰੇ ਪ੍ਰਬੰਧ ਦੀਆਂ, ਬਾਥਰੂਮਾਂ ਵਗੈਰਾ ਦੀਆਂ। ਔਰ ਮੇਰਾ ਖਿਆਲ ਹੈ ਵੀ ਕਿਤੇ ਕੋਈ ਗਲਤੀ ਨਹੀਂ ਹੋਏਗੀ। ਇਹਦੀ ਗੁੰਜਾਇਸ਼ ਮੈਂ ਛੱਡਦੀ ਨਹੀਂ ਹੁੰਦੀ ਕਿ ਮੈਂ ਕਹਿ ਦਿੱਤਾ ਤਾਂ ਪਿੱਛੇ ਕੋਈ ਗਲਤੀ ਰਹਿ ਜਾਏ।
ਤੇ ਬਾਰ-ਬਾਰ ਚੈਕਿੰਗ ਵੀ ਕੀਤੀ ਜਾਏਗੀ?
ਬਿਲਕੁਲ, 8 ਦਿਨ ਦਾ ਸੀਜ਼ਨ ਹੈ, ਇੱਕ ਵਾਰੀ ਫੇਰ ਆਉਂਗੀ ਦੁਬਾਰਾ ਕਿਸੇ ਵੀ ਦਿਨ। 8 ਦਿਨ ਦੇ ਵਿੱਚ ਕਣਕ ਖਤਮ ਹੈ
ਮੈਮ, ਮੰਡੀਆਂ ਦੇ ਵਿੱਚ ਜਿਹੜੀ ਕਣਕ ਆ ਕਿਸਾਨ ਲੈ ਕੇ ਆਉਂਦਾ, ਉਹਦੀ ਤੁਲਾਈ ਹੋ ਜਾਂਦੀ ਹੈ, ਲੇਕਿਨ ਗਰਮੀ ਜ਼ਿਆਦਾ ਹੋਣ ਦਾ ਕਰਕੇ ਅਗਰ 2 ਦਿਨ ਜਿਹੜੀ ਆ ਕਣਕ ਆ ਇੱਥੇ ਰਹਿ ਜਾਂਦੀ ਆ ਤੇ ਫਿਰ ਉਹਦਾ ਤੋਲ ਵੀ ਘਟਦਾ ਤੇ ਉਹ ਘਾਟਾ ਕਿਹਨੂੰ ਪਏਗਾ ਜੀ?
ਜੀ। ਬਿਲਕੁਲ, ਕੋਈ ਇੱਥੇ ਕਣਕ ਦੇ ਸੀਜ਼ਨ ਦਾ, ਝੋਨੇ ਦੀ ਵੱਖਰੀ ਗੱਲ ਹੁੰਦੀ, ਕਣਕ ਦੇ ਵਿੱਚ ਤੋਲ ਲੱਗਣ ਵਾਲਾ ਮੇਰੇ ਖਿਆਲ ਬਚਦਾ ਹੀ ਨਹੀਂਗਾ। ਆਉਂਦੇ ਹੀ ਆਉਂਦੇ ਕਈ ਵਾਰੀ ਕਣਕ ਇੰਨੀ ਸਾਫ਼ ਹੁੰਦੀ ਹੈ ਕਿ ਪੱਖੇ ਦੀ ਵੀ ਜ਼ਰੂਰਤ ਨਹੀਂ ਪੈਂਦੀ। ਕਣਕ ਦੇ ਇੱਕ ਮਸ਼ੀਨਾਂ ਮਸ਼ੀਨਾਂ ਤੇ ਡਿਪੈਂਡ ਕਰਦਾ, ਕਿਸੇ ਨੂੰ ਪੱਖਾ ਲਾਉਣਾ ਪੈਂਦਾ, ਕਿਸੇ ਨੂੰ ਨਹੀਂ ਪੱਖਾ ਲਾਉਣਾ ਪੈਂਦਾ। ਕਣਕ ਦਾ ਤੋਲ ਦੇ ਕਣਕ ਦੇ ਸੀਜ਼ਨ ਦੇ ਵਿੱਚ ਅੱਜ ਤੱਕ ਕਦੀ ਕੋਈ ਦਿੱਕਤ ਨਾ ਆਈ ਹੀ ਆਈ। ਜੇ ਆਊਗੀ ਤਾਂ ਫਿਰ ਉਹਦੇ ਬਾਰੇ ਦੇਖ ਵੀ ਲਿਆ ਜਾਏਗਾ।
Thank you.
ਧੰਨਵਾਦ ਜੀ।
सही कर इसको, आगे चल। दो। अब बता, अभी भी जा रहा है, अभी और जाएगा एक पॉइंट, एक पॉइंट और जाएगा, एक पॉइंट और जाएगा, तो 500 600 ग्राम की बोरी होगी। सुन मेरी बात, इधर मुंह कर ले, छोड़ दे, हो गया। 600 ग्राम की बोरी आपने काटनी है, 50 किलो का ये होना है, तो आगे कितना बच गया? 500 ग्राम आपने जिम्मेदार का 1000-1200 की आपने उसके गेहूं एक्स्ट्रा ले लिया। ਆੜਤੀਆ ਕਿੱਥੇ? ਆੜਤੀਆ ਕਿੱਥੇ?
ਹਾਂਜੀ।
हाँ जी, बुलाओ इधर।
ਭਾਈ ਸਾਹਿਬ, ਆਹ ਦੇਖੋ ਤੁਹਾਡੇ ਠੇਕੇਦਾਰ ਦੇ ਕੰਮ, ਤੁਸੀਂ ਇਹਨਾਂ ਨੂੰ ਚੈੱਕ ਕਿਉਂ ਨਹੀਂ ਕਰਦੇ? ਦੇਖੋ।
ਇੱਦਾਂ ਮੈਡਮ ਹੋ ਨਹੀਂ ਸਕਦਾ, ਉੱਦਾਂ ਕੰਡੇ ਕੰਡੇ 'ਚ ਵੀ ਕਈ ਵਾਰੀ ਫਰਕ ਹੋ ਜਾਂਦਾ ਨਾ, ਕਈ ਵਾਰੀ ਬੋਰੀ 'ਚ ਵੀ ਵੱਧ ਘੱਟ weight ਹੁੰਦਾ ਨਾ, ਇੱਦਾਂ ਵੀ ਹੋ ਜਾਂਦਾ।
ਦੇਖੋ ਤੁਸੀਂ, ਤੁਹਾਨੂੰ ਫਰਕ ਨਹੀਂ ਪੈਂਦਾ, ਤੁਸੀਂ ਲੈਂਦੇ ਲਾਈਟਲੀ।
ਚਲੋ ਨਹੀਂ, ਗਾਂਹ ਤੋਂ ਦੇਖੋ ਨਾ, ਧਿਆਨ ਨਾਲ ਲੈਣ ਜ਼ਿਮੀਂਦਾਰ ਨੂੰ ਅਸੀਂ ਚੈੱਕ ਕਰਾ ਕੇ ਫਿਰ ਲਾਈਟ ਨਹੀਂ ਦਿੰਦੇ ਮੈਡਮ।
ਸੁਣੋ ਮੇਰੀ ਗੱਲ, ਤੁਸੀਂ ਲੈਂਦੇ ਹੋ ਲਾਈਟਲੀ, ਠੀਕ ਹੈ ਨਾ? ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਜੇ ਕੁਛ ਕਿਤੋਂ ਘਟ ਗਿਆ, ਕਿਤੋਂ ਵੱਧ ਗਿਆ, ਤੁਸੀਂ ਕਰਕੇ ਬੈਲੈਂਸ। ਇੱਕ ਜ਼ਿਮੀਂਦਾਰ ਦਾ ਕੀ ਗਿਆ, ਤੁਸੀਂ ਦੇਖੋ ਇੱਥੇ 500 ਗ੍ਰਾਮ ਕਣਕ ਦੇ ਨਾਲ ਇੱਕ ਜ਼ਿਮੀਂਦਾਰ ਦਾ ਕੀ ਜਾ ਰਿਹਾ? 1000-1200 ਰੁਪਏ ਚਲੇ ਗਿਆ।
ਹਾਂਜੀ ਹਾਂਜੀ,
ਕੀ ਕਮਾਉਣਾ ਉਹਨੇ?
ਕੋਈ ਨਹੀਂ ਜੀ, ਗਾਂਹ ਤੋਂ ਧਿਆਨ ਰੱਖਾਂਗੇ।
ਔਰ ਇਹ ਜਿਹੜੀ ਕਿੱਡੀ ਕੁ ਢੇਰੀ ਹੋਊਗੀ, ਕਿੱਡਾ ਕੁ ਜ਼ਿਮੀਂਦਾਰ ਹੈ ਜਿਹੜਾ ਉਹ ਇੰਨੀ ਮਾਰ ਸਹਿ ਜਾਊਗਾ?
ਉੱਦਾਂ ਅਸੀਂ ਜ਼ਿਮੀਂਦਾਰ ਨੂੰ ਚੈੱਕ ਕਰਾ ਕੇ ਮੈਡਮ ਸਾਰਾ ਕੁਝ ਕੰਡਾ ਪਾ।
ਜ਼ਿਮੀਂਦਾਰ ਵਿਚਾਰਿਆਂ ਨੂੰ ਇਹ ਪਤਾ ਲੱਗਣ ਦਿੰਦੇ ਆ।
ਨਹੀਂ, ਇੱਦਾਂ ਨਹੀਂ ਕਰਦੇ ਮੈਡਮ,
ਨਹੀਂ ਨਹੀਂ ਬੀਬੀ ਜੀ, ਉਹਦਾ
ਨਹੀਂ,
ਇੱਦਾਂ ਤਾਂ ਨਹੀਂ ਕਰਦੇ।
ਸਾਡੇ ਨਾ ਜਦੋਂ ਅਸੀਂ ਢੇਰੀ ਬਦਲ ਤੋਲਦੇ ਆ, ਇੱਕ ਢੇਰੀ ਤੋਲ ਕੇ ਦੂਜੀ ਤੇ ਕੰਡਾ ਲਿਆਂਦੇ ਇਹ। ਅਸੀਂ ਭਾਵੇਂ ਛੋਟੇ ਜ਼ਿਮੀਂਦਾਰ ਹੀ ਆ, ਪਰ ਸਾਨੂੰ ਇਹ ਕੰਡਾ ਦਿਖਾਲਦੇ ਆ ਪਹਿਲਾਂ ਪਿੱਛੋਂ।
ਉਹ ਤੁਹਾਨੂੰ ਕੁਛ ਨਹੀਂ ਸਮਝ ਆਉਂਦੀ, ਤੁਹਾਡੀਆਂ ਅੱਖਾਂ 'ਚ ਘੱਟਾ ਪੈਂਦਾ, ਤੁਸੀਂ ਸਮਝ ਲਿਆ ਕਰੋ ਗੱਲ ਨੂੰ, ਠੀਕ ਹੈ?
ਹਾਂਜੀ।
ਇਹ ਇਗਨੋਰ ਕਰਨ ਵਾਲਾ ਮਸਲਾ ਨਹੀਂ। ਡੀਐਮ ਸਾਹਿਬ, ਚੈੱਕ ਕਰੋ ਕੰਡੇ ਨੂੰ।
ਹੈਲੋ ਹੈਲੋ, ਹਾਂ ਹਾਂਜੀ।
ਕਰੀਏ ਜੀ।
ਮੈਮ, ਅੱਜ ਮੰਡੀਆਂ ਦੇ
ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀ ਬਿਹਤਰੀ ਵਾਸਤੇ ਮੌਸਮ ਨੂੰ ਵੀ ਦੇਖਦਿਆਂ ਹੋਇਆਂ ਔਰ ਸਾਰੇ ਮੰਡੀਆਂ ਦੇ ਵਿੱਚ ਪ੍ਰਬੰਧ ਮੁਕੰਮਲ ਕਰਨ ਤੋਂ ਬਾਅਦ ਜਿਹੜੀ ਮੰਡੀਆਂ ਦੇ ਵਿੱਚ ਖਰੀਦ ਕਣਕ ਦੀ ਉਹ ਕੱਲ੍ਹ ਤੋਂ ਸਟਾਰਟ ਹੋ ਚੁੱਕੀ ਹੈ। ਔਰ ਮੈਂ ਅੱਜ ਸਿਰਫ ਮੌਕਾ ਦੇਖਣ ਆਈ ਸੀ ਕਿ ਕਿਵੇਂ ਚੱਲ ਰਿਹਾ ਕੰਮ, ਕਿੰਨਾ ਕਣਕ ਦਾ ਕੋਈ ਦਿੱਕਤ ਤਾਂ ਨਹੀਂ ਹੈ, ਜ਼ਿਮੀਂਦਾਰਾਂ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਹੈ, ਉਹ ਦੇਖਣ ਵਾਸਤੇ ਅੱਜ ਮੈਂ ਮੰਡੀ ਦੇ ਵਿੱਚ ਆਈ ਸੀ।
ਮੰਡੀਆਂ ਦੇ ਵਿੱਚ ਤੁਸੀਂ ਹੁਣ ਚੈਕਿੰਗ ਕੀਤੀ ਆ, ਕੁਝ ਖਾਮੀਆਂ ਵੀ ਨਜ਼ਰ ਆਈਆਂ ਜੀ?
ਨਹੀਂ, ਠੀਕ ਰਿਹਾ ਸਾਰਾ ਕੁਛ। ਮੈਂ ਕੁਛ ਚੈੱਕ ਕੀਤਾ, ਕੁਛ ਹੁੰਦਾ ਕਿ ਮੌਕੇ ਤੇ ਕਿਸੇ ਦੀ ਕੋਈ ਸ਼ੱਕ ਸ਼ੁਬਾ ਹੋਵੇ, ਕਿਉਂਕਿ ਸਾਡਾ ਮਕਸਦ ਨਾ ਤਾਂ ਕਿਸੇ ਨੂੰ ਪਰੇਸ਼ਾਨ ਕਰਨਾ ਆ, ਨਾ ਕਿਸੇ ਦੀ ਨੀਅਤ ਤੇ ਸ਼ੱਕ ਕਰਨਾ ਆ। ਸਾਡਾ ਮਕਸਦ ਸਿਰਫ ਇਹ ਆ ਕਿ ਜ਼ਿਮੀਂਦਾਰ ਜਿਹੜਾ ਨਾ ਉਹ ਖੁਸ਼ਹਾਲ ਰਹੇ, ਉਹਦੇ ਮਨ 'ਚ ਕੋਈ ਐਸੀ ਗੱਲ ਨਾ ਆਵੇ ਵੀ ਪਤਾ ਨਹੀਂ ਸਾਡੇ ਨਾਲ ਮੰਡੀ ਦੇ ਵਿੱਚ ਸਾਡਾ ਠੀਕ ਚੱਲਦਾ ਕਿ ਨਹੀਂ ਚੱਲਦਾ। ਜਦੋਂ ਇਹੋ ਜਿਹੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਤੇ ਸਾਰੇ ਬੜੀ ਬੇਫਿਕਰੀ ਦੇ ਨਾਲ ਫਿਰ ਆਪਣੀ ਜਿਣਸ ਜਿਹੜੀ ਉਹ ਵੇਚ ਕੇ ਜਾਂਦੇ।
ਕੁਛ ਤੋਲ ਨੂੰ ਲੈ ਕੇ ਵੱਧ ਘੱਟ ਦਾ ਵੀ ਕੋਈ ਹੈਗਾ ਜੀ ਕੰਡਿਆਂ ਦੇ ਵਿੱਚ ਫਰਕ ਆਇਆ
ਮੈਮ ਕਈ ਜਗ੍ਹਾ
ਨਹੀਂ ਨਹੀਂ, ਜਿਹੜਾ ਵਾਧਾ ਕਿਤੇ ਨਹੀਂ ਹੈ।
ਆੜ੍ਹਤੀਆਂ ਦੇ?
ਮੈਂ ਦੋ ਤਿੰਨ ਕੰਡੇ ਚੈੱਕ ਕੀਤੇ, ਵਾਧਾ ਕਿਤੇ ਨਹੀਂ, ਸਗੋਂ ਇੱਕ ਕੰਡੇ ਦੇ ਵਿੱਚ ਘੱਟ ਆਇਆ ਔਰ ਵਾਧਾ ਕਿਤੇ ਨਹੀਂ ਹੈ, ਠੀਕ ਠਾਕ ਹੈ ਸਭ।
ਮੈਮ, ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ ਕਈ ਮੰਡੀਆਂ ਦੇ ਵਿੱਚ ਬਾਰਦਾਨੇ ਦੀ ਬਹੁਤ ਵੱਡੀ ਪ੍ਰੋਬਲਮ ਹੈਗੀ ਆ, ਕਿਸ ਤਰ੍ਹਾਂ ਦੇਖਦੇ ਹੋ?
ਅਜੇ ਤਾਂ ਖਰੀਦ ਅੱਜ ਸਟਾਰਟ ਹੋਈ ਆ। ਕਈ ਵਾਰੀ ਆੜ੍ਹਤੀਏ ਜਿਹੜੇ ਨੇ ਉਹ ਆਪਣਾ ਬਾਰਦਾਨਾ ਲੈਣ ਦੇਣ ਦੇ ਵਿੱਚ ਵੀ ਕੋਈ ਕਈ ਵਾਰੀ ਦੇਰ ਸਵੇਰ ਕਰ ਦਿੰਦੇ। ਕਈਆਂ ਮੰਡੀਆਂ ਦੇ ਵਿੱਚ ਕਣਕ ਹਜੇ ਉਸ ਤਰੀਕੇ ਨਾਲ, ਕਣਕ ਤਾਂ ਜੇ ਬਿਲਕੁਲ ਥੋੜ੍ਹੀ ਆ ਰਹੀ ਹੈ, ਬਾਰਦਾਨੇ ਦੀ ਸ਼ਾਰਟੇਜ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਬਾਰਦਾਨੇ ਦੀ ਕਿਤੇ ਵੀ ਕੋਈ ਸ਼ਾਰਟੇਜ ਨਹੀਂ ਹੈ।
ਕਿੰਨੀ ਖਰੀਦ ਹੋ ਗਈ ਜੀ ਅੱਜ ਤੱਕ?
ਅਜੇ ਤਾਂ ਕੱਲ੍ਹ ਹੀ ਸਟਾਰਟ ਹੋਈ ਹੈ ਔਰ ਮੈਂ ਫਿਗਰਸ ਨਹੀਂ ਲੈ ਸਕੀ ਮੈਂ ਕੱਲ੍ਹ ਦੀ ਕਿੰਨੀ ਆਈ ਹੈਗੀ ਆ।
ਕੁੱਲ ਟੋਟਲ ਕਿੰਨੀ ਹੋਈ?
ਅਜੇ ਕੱਲ੍ਹ ਹੀ ਖਰੀਦ ਸਟਾਰਟ ਹੋਈ ਹੈ।
ਕਿਸਾਨਾਂ ਨੂੰ ਕੀ
ਕਿਹੜੀਆਂ ਕਿਹੜੀ ਏਜੰਸੀ ਜੀ ਚੱਕ ਰਹੀ ਹੈ ਇੱਥੋਂ ਆਪਣੇ ਜਿਹੜੀ ਕਣਕ, ਕਿਹੜੀ ਕਿਹੜੀ ਏਜੰਸੀ ਜਾਂ ਕਿੰਨੀਆਂ ਏਜੰਸੀਆਂ ਚੱਕ ਰਹੀਆਂ?
ਹਾਂਜੀ, ਏਜੰਸੀਆਂ ਤਕਰੀਬਨ ਸਾਰੀਆਂ ਹੀ ਚੱਕਦੀਆਂ ਨੇ। FCI ਵੀ ਚੱਕ ਰਹੀ ਆ, ਮਾਰਕਫੈਡ ਵੀ ਚੱਕ ਰਹੀ ਆ, ਪਨਗ੍ਰੇਨ ਵੀ ਚੱਕ ਰਹੀ ਆ ਔਰ ਮੇਰੇ ਖਿਆਲ ਵੇਅਰ ਹਾਊਸ ਵਾਲੇ ਵੀ ਚੱਕ ਰਹੇ ਨੇ, ਪਨਸਪ ਵਾਲੇ ਵੀ ਚੱਕ ਰਹੇ ਨੇ, ਸਾਰੀਆਂ ਏਜੰਸੀਆਂ ਚੁੱਕ ਰਹੀਆਂ।
ਤੇ ਕਿਸਾਨਾਂ ਜਾਂ ਆੜ੍ਹਤੀਆਂ ਨੇ ਕੋਈ ਮੁਸ਼ਕਲਾਂ ਤੁਹਾਨੂੰ ਦੱਸੀਆਂ ਹੋਣ ਜਾਂ
ਅਜੇ ਤੱਕ ਮੇਰਾ ਖਿਆਲ ਤੇ ਸੈਟੀਸਫਾਈਡ ਨੇ, ਕਿਸੇ ਦੀ ਕੋਈ ਪਰੇਸ਼ਾਨੀ ਨਹੀਂ ਹੈ।
ਨਹੀਂ, ਇੱਕ ਮੈਮ ਮੇਰੀ ਇੱਕ ਹੈਗੀ ਹੈ ਪ੍ਰੋਬਲਮ।
ਬਾਅਦ ਚ ਕਰਦੇ ਹਾਂ, ਮੈਨੂੰ ਗੱਲ ਕਰ ਲੈਣ ਦਿਓ, ਮੈਂ ਤੁਹਾਡੀ ਪ੍ਰੋਬਲਮ ਸੁਣ ਕੇ ਜਾਊਂਗੀ ਜੇ ਕੋਈ ਹੈ ਤਾਂ।
ਮੈਂ ਨਹੀਂ, ਹਾਂ, ਮੈਂ ਕਿਹਾ ਮੈਂ ਠੀਕ ਹੈ, ਸੌਰੀ। ਹਾਂ, ਜ਼ਰੂਰ ਜ਼ਰੂਰ ਸੁਣ ਕੇ ਜਾ।
ਠੀਕ ਹੈ, ਹਾਂਜੀ।
ਤੇ ਕਿਸਾਨਾਂ ਨੂੰ ਕੀ ਅਪੀਲ ਹੈ?
ਕਿਸਾਨਾਂ ਨੂੰ ਮੇਰੀ ਅਪੀਲ ਹੈ ਕਿ ਬਈ ਤੁਸੀਂ ਤੁਹਾਡੀ ਇਹ ਮਿਹਨਤ ਦੀ ਕਮਾਈ, ਤੁਹਾਡੀ 6 ਮਹੀਨੇ ਦੀ ਬਹੁਤ ਮਿਹਨਤ ਆ ਔਰ 8 ਕੁ ਦਿਨ ਦਾ ਸਾਰਾ ਸੀਜ਼ਨ ਕਣਕ ਦਾ ਹੁੰਦਾ ਆ। 8 ਕੁ ਦਿਨ ਦੇ ਵਿੱਚ ਕਣਕ ਜਿਹੜੀ ਉਹ ਸਾਰੀ ਭਰਪੂਰ ਮੰਡੀਆਂ ਦੇ ਵਿੱਚ ਆ ਜਾਣੀ, ਨਿਕਲ ਜਾਣੀ ਆ। ਤੁਸੀਂ ਆਪਣੀ ਇਹ ਖੂਨ ਪਸੀਨੇ ਨਾਲ ਕੀਤੀ ਹੋਈ ਕਮਾਈ ਨੂੰ ਸੁੱਟ ਕੇ ਨਾ ਜਾਇਓ। ਔਰ ਜਦੋਂ ਇੱਥੇ ਆਉਂਦੇ ਆ ਤਾਂ ਆੜ੍ਹਤੀਏ ਵੀ ਕਹਿ ਦਿੰਦੇ ਕਿ ਜ਼ਿਮੀਂਦਾਰ ਸੁੱਟ ਕੇ ਚਲੇ ਗਏ ਆ, ਤੁਲਾਉਣ ਵਾਸਤੇ ਆਉਣਗੇ। ਤੁਸੀਂ ਇੱਕ ਮਿੰਟ ਦਾ ਵਸਾਹ ਨਾ ਕਰੋ, ਇਹ ਆਪਣੇ ਬੱਚਿਆਂ ਵਾਂਗ ਪਾਲੀ ਹੋਈ ਫਸਲ ਆ ਤੇ ਇਹਦੇ ਤੇ ਪੂਰਾ ਪਹਿਰਾ ਦਿਓ, ਕਿਉਂਕਿ ਤੁਸੀਂ 6 ਮਹੀਨੇ ਪਹਿਰਾ ਦਿੰਦੇ ਹੋ ਔਰ ਜਦੋਂ ਇਹਨੂੰ ਤੋਲ ਲੱਗਣਾ ਹੁੰਦਾ ਜਾਂ ਜਦੋਂ ਤੁਹਾਡੇ ਜੇਬ ਦੇ ਵਿੱਚ ਇਹਦੇ ਪੈਸੇ ਆਉਣੇ ਹੁੰਦੇ, ਉਦੋਂ ਤੁਸੀਂ ਲਾਪਰਵਾਹੀ ਕਰ ਜਾਂਦੇ ਹੋ। ਸਾਰੇ ਜਣੇ ਮੌਕੇ ਤੇ ਰਹਿ ਕੇ ਆਪਣੀ ਜੈਂਟਸ ਨੂੰ ਆਪ ਪੱਖੇ ਲਵਾਓ, ਆਪ ਤੁਸੀਂ ਉਹਦਾ ਤੋਲ ਕਰਵਾਓ ਤਾਂ ਕਿ ਤੁਹਾਡੇ ਮਨ 'ਚ ਵੀ ਕੋਈ ਸ਼ੱਕ ਸ਼ੁਬਾ ਨਾ ਹੋਵੇ ਔਰ ਸਾਨੂੰ ਵੀ ਇੱਦਾਂ ਦੀ ਕੋਈ ਚਿੰਤਾ ਨਾ ਹੋਵੇ। ਜੇ ਕੋਈ ਹੈ।